ਹੈਲੋ ਹੈਲੋ, ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਹੈਲੋ,
ਹਾਂਜੀ ਬੋਲੋ ਜੀ, ਕਿਹਦੇ ਨਾਲ ਗੱਲ ਕਰਨੀ?
ਹਾਂਜੀ ਵੀਰ ਜੀ, ਹਾਂਜੀ ਵੀਰ ਜੀ, ਮੈਂ ਗੁਰਮੀਤ ਸਿੰਘ ਬੋਲਦਾ, ਤੁਸੀਂ ਕੌਣ ਬੋਲਦੇ ਜੀ?
ਹਾਂਜੀ, ਮੈਂ ਸਾਹਿਲ ਬੋਲ ਰਿਹਾ ਜੀ।
ਹਾਂਜੀ ਸਾਹਿਲ, ਆਪਣੇ ਉਹ ਜਿਹੜੇ Shiv Sena ਦੇ ਪ੍ਰਧਾਨ ਜੀ ਆ ਜੀ?
ਹਾਂਜੀ ਹਾਂਜੀ
ਠੀਕ ਆ ਜੀ। ਵੀਰ ਜੀ, ਮੈਂ ਰਾਤੀ ਵੀ ਤੁਹਾਨੂੰ ਫੋਨ ਕੀਤਾ ਸੀ, ਸੌਰੀ ਮੈਂ ਰਾਤੀ ਤੁਹਾਨੂੰ ਫੋਨ ਨਹੀਂ ਦੁਬਾਰਾ ਕਰ ਸਕਿਆ, ਥੋੜ੍ਹਾ ਜਿਹਾ ਬਿਜੀ ਹੋ ਗਿਆ ਸੀ।
ਹਾਂਜੀ ਹਾਂਜੀ ਤੇ ਤੁਸੀਂ ਇਹਨਾਂ ਤੋਂ ਬਾਕੀ ਚ ਜਾ ਰਹੇ ਤੇ ਨਹੀਂ ਆ ਬਾਕੀ ਦੀ ਤਾਂ ਗੱਲ ਕਰ ਰਹੇ।
ਹਾਂਜੀ ਹਾਂਜੀ, ਹੋਰ ਸੁਣਾਓ ਕਿੱਦਾਂ ਘਰ ਪਰਿਵਾਰ ਸਭ ਠੀਕ ਠਾਕ ਜੀ?
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਮੈਂ ਤੁਹਾਡੀ ਵੀਡੀਓ ਦੇਖੀ ਸੀ ਫੇਸਬੁੱਕ 'ਤੇ ਇੱਕ, ਉਹਦੇ ਤੋਂ ਮੈਂ ਨੰਬਰ ਤੁਹਾਡਾ ਲਿਆ ਆ।
ਹਾਂਜੀ ਹਾਂਜੀ
ਹਾਂਜੀ, ਅਤੇ ਮੈਂ ਤੁਹਾਡੇ ਨਾਲ ਥੋੜ੍ਹੀ ਜਿਹੀ ਵਿਚਾਰ ਕਰਨੀ ਚਾਹੁੰਦਾ ਆ ਵੀ ਆਪਣੇ ਮਨਾਂ ਦੇ ਵਿੱਚ ਇੱਕ ਦੂਜੇ ਦੇ ਪ੍ਰਤੀ ਇੰਨਾ ਗੁੱਸਾ ਕਿਉਂ ਆ?
ਹਾਂਜੀ।
ਮੈਂ ਇਹ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਆ ਵੀ ਆਪਣੇ ਮਨਾਂ ਦੇ ਵਿੱਚ ਯਾਨੀ ਕਿ ਇੱਕ ਦੂਜੇ ਦੇ ਪ੍ਰਤੀ ਇੰਨੀ ਨਫ਼ਰਤ ਕਿਉਂ ਆ, ਮੈਂ ਇਹ ਪੁੱਛਣਾ ਚਾਹੁੰਦਾ ਆ।
ਭਾਈ ਨਫ਼ਰਤ ਤੇ ਕੋਈ ਨਹੀਂ ਆਪਣੇ ਇੱਥੇ, ਅਸੀਂ ਦੇਖੋ ਪੰਜਾਬ 'ਚ ਹੀ ਰਹਿ ਰਹੇ ਹਾਂ। ਇਹ ਏਦਾਂ ਕਿ ਕੋਈ ਨਹੀਂ ਹੈ, ਸਿਰਫ ਨਫ਼ਰਤ ਦੀ ਕੋਈ ਗੱਲ ਨਹੀਂ, ਸਿਰਫ ਗੱਲ ਏਦਾਂ ਵਾ ਕਿ ਅੱਜ ਕੱਲ੍ਹ ਨਾ ਫੇਸਬੁੱਕ ਤੇ ਜਾਂ WhatsApp ਤੇ ਕਈ ਜਿਹੜੇ ਸ਼- ਸ਼ਰਾਰਤੀ ਤੱਤਵ ਆ, ਸ਼ਰਾਰਤੀ ਮਤਲਬ ਕਿ ਜਿਹੜੇ ਬਾਹਰ ਰਹਿ ਰਹੇ ਆ ਫੋਰਨ 'ਚ, ਜਿਹੜੇ ਕਿ ਪੰਜਾਬ 'ਚ ਨਹੀਂ ਰਹਿ ਰਹੇ, ਜਿਹੜੇ ਉੱਥੋਂ ਦੇ ਰਹਿਣ ਵਾਲੇ ਆ।
ਹਾਂਜੀ ਹਾਂਜੀ ਵੀਰ ਜੀ, ਮੈਂ ਵੀ ਮੈਂ ਵੀ ਬਾਹਰ ਹੀ ਰਹਿ ਰਿਹਾ ਆ, ਇੱਦਾਂ ਨਹੀਂ ਕੋਈ ਗੱਲ,
ਮੈਂ ਹਾਂਜੀ
ਮੈਂ ਵੀ ਬਾਹਰ ਹੀ ਰਹਿ ਰਿਹਾ, ਮੇਰੇ ਮਨ ਦੇ ਵਿੱਚ ਤਾਂ ਕੋਈ ਇੱਦਾਂ ਦੀ ਨਫ਼ਰਤ ਨਹੀਂ ਹੈ ਕਿਸੇ ਹਿੰਦੂ ਵੀਰ ਬਾਰੇ ਜਾਂ ਕਿਸੇ।
ਤੁਹਾਡੀ ਗੱਲ ਨਹੀਂ ਪਤਾ ਕਦੇ ਕੋਈ ਖਾਲੀ ਤਾਂ ਮੁੰਡਾ ਪਿਆ ਮੈਂ ਪਤਾ ਫਿਰ ਲੋਕਾਂ ਨੂੰ।
ਮੇਰੀ ਮੇਰੀ ਇੱਕ ਮੇਰੀ ਇੱਕ ਬੇਨਤੀ ਮੇਰੀ ਇੱਕ ਬੇਨਤੀ ਸੁਣਿਓ, ਨਾ ਤਾਂ ਮੇਰੇ ਮਨ ਦੇ ਵਿੱਚ ਕਿਸੇ ਮੁਸਲਮ ਵੀਰ ਲਈ ਵੀ ਨਫ਼ਰਤ ਆ, ਨਾ ਕਿਸੇ ਹਿੰਦੂ ਵੀਰ ਲਈ ਅਤੇ ਨਾ ਕਿਸੇ ਈਸਾਈ ਲਈ ਅਤੇ ਨਾ ਕਿਸੇ ਸਿੱਖ ਲਈ।
ਹਾਂਜੀ
ਠੀਕ ਹੈ ਜੀ।
ਹਾਂਜੀ।
ਅਤੇ ਇਹ ਜਾਣੀ ਕਿ ਇੱਦਾਂ ਕਿਉਂ ਹੋ ਰਿਹਾ ਆ
ਭਾਵ ਇਹ ਹੈ ਕਿ ਦੇਖੋ ਕਿ ਫੇਸਬੁੱਕ ਤੇ ਮੇਰੇ ਨਾਲ ਅਟੈਚ ਹੋ ਕੇ ਨਹੀਂ ਹੈ, ਮੇਰੀਆਂ ਇੰਨੀਆਂ ਗੰਦੀਆਂ ਗੰਦੀਆਂ ਫੋਟੋਆਂ ਬਣਾ ਕੇ, ਸ਼ਿਵਜੀ ਮਹਾਰਾਜ ਦੀਆਂ ਫੋਟੋਆਂ ਬਣਾ ਕੇ ਉਹਦੇ ਤੇ ਜੁੱਤੀਆਂ ਰੱਖੀਆਂ ਵਾ, ਮੂੰਹ 'ਚ ਸਿਗਰਟ ਪਾਤੀ ਆ, ਤੇ ਇੰਨੀਆਂ ਗੰਦੀਆਂ ਗੰਦੀਆਂ ਫੋਟੋਆਂ ਪਾ ਰਹੇ ਆ, ਇਹਦੇ ਨਾਲ ਕੀ ਜਤਾਉਣਾ ਚਾਹੁੰਦੇ ਆ?
ਵੀਰ ਜੀ? ਇਹ ਜਾਣੀ ਕਿ ਨਮਰਦਾਂ ਦੀ ਗੱਲ ਹੁੰਦੀ ਆ। ਮੈਂ ਤੁਹਾਨੂੰ ਸਿੱਧੇ ਜਾਣੀ ਕਿ ਸਪਸ਼ਟ ਸ਼ਬਦਾਂ 'ਚ ਕਹਾਂ, ਜੇ ਆਪਾਂ ਫੇਸਬੁੱਕ 'ਤੇ ਇੱਕ ਦੂਜੇ ਦੀਆਂ ਫੋਟੋਆਂ ਬਣਾ ਕੇ ਨਾ ਪਾਉਂਦੇ ਹਾਂ ਅਤੇ ਸਿਰਫ ਅਸੀਂ ਆਪਣੇ ਆਪ ਨੂੰ ਇਹ ਸਾਬਤ ਕਰਦੇ ਆ ਵੀ ਅਸੀਂ ਕਾਸੇ ਜੋਗੇ ਨਹੀਂ ਹੈ, ਅਸੀਂ ਸਿਰਫ ਫੇਸਬੁੱਕ 'ਤੇ ਬੋਲਣ ਜੋਗੇ ਹਾਂ।
ਹਾਂਜੀ ਹਾਂਜੀ, ਮੇਰਾ ਕਹਿਣ ਦਾ ਮਤਲਬ ਇਹ ਸੀ ਕਿ ਕੋਈ ਆਉਂਦੀ ਗੱਲ ਬੜਾ ਸਾਹਮਣੇ ਆ ਕੇ ਗੱਲ ਕਰਦਾ ਵਾ, ਇਹ ਕੀ ਨਾਮਰਦਾ ਵਾਂਗੂ ਮੈਂ ਫੋਟੋਆਂ ਪਾ ਦੇਣੀਆਂ, ਕੁਛ ਪਾ ਦੇਣਾ ਵਾ।
ਬਿਲ ਜੇ ਜੇ ਨਹੀਂ, ਜੇ ਤਾਂ ਕੋਈ ਮਰਦਾਂ ਵਾਲੀ ਗੱਲ ਰੱਖਦਾ ਆ ਤਾਂ ਜੇ ਕੋਈ ਬੰਦੇ ਨਾਲ ਕਿਸੇ ਨਾਲ ਹੈਗੀ ਆ ਤਾਂ ਸਾਹਮਣੇ ਜਾ ਕੇ ਕੱਢੋ ਬਈ ਅਗਲੇ ਨਾਲ।
ਕੋਈ ਤਾਂ ਮੈਂ ਵੀਡੀਓ ਪਾਈ, ਮੈਂ ਨੰਬਰ ਦਿੱਤਾ ਸੀ, ਮੈਂ ਕਿਹਾ ਜੇ ਆਉਂਦੇ ਕੋਈ ਗਿਲਾ ਸ਼ਿਕਵਾ ਵਾ ਤੇ ਤੁਸੀਂ ਸਾਹਮਣੇ ਆ ਕੇ ਗੱਲ ਕਰ ਲਓ।
ਠੀਕ ਹੈ। ਤੁਸੀਂ ਫਿਰ ਇੱਕ ਗੱਲ ਹੋਰ, ਤੁਸੀਂ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਬਾਰੇ ਵਿਰੁੱਧ ਬੋਲਦੇ ਆ, ਉਹ ਕੀ ਮਸਲਾ ਆ ਜੀ?
ਭਾਈ ਮਸਲਾ ਐਸਾ ਵਾ ਕਿ ਦੇਖੋ ਜੀ, ਸਿੱਖ ਧਰਮ ਦੇ ਦਸ ਗੁਰੂ ਆ,
ਹਾਂਜੀ ਬਿਲਕੁਲ।
ਅਸੀਂ ਦਸੇ ਗੁਰੂਆਂ ਨੂੰ ਮੰਨਦੇ ਆ ਜੀ, ਉਹਨਾਂ ਨੂੰ ਪ੍ਰਣਾਮ ਕਰਦੇ ਆ, ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ।
ਤੇ ਜਿਹੜੇ ਲੋਕ ਕਹਿੰਦੇ ਗਿਆਰਵਾਂ ਗੁਰੂ ਭਿੰਡਰਾਂ ਵਾਲਾ, ਅਸੀਂ ਉਹਦੇ ਨਾਲ ਕੋਈ ਆਬਜੈਕਸ਼ਨ ਨਹੀਂ ਕਰਦੇ, ਉਹ ਮੰਨਦੇ ਆ ਮੰਨਣ, ਪਰ ਮੇਰਾ ਇਹ ਕਹਿਣ ਦਾ ਮਤਲਬ ਆ
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਵੀਰ ਜੀ, ਵੀਰ ਜੀ ਮੈਂ ਸੌਰੀ ਮੰਗਦਾ, ਇੱਕ ਮਿੰਟ। ਕੋਈ ਵੀ ਬੰਦਾ ਕੋਈ ਵੀ ਆਲ ਵਰਲਡ ਦੇ ਵਿੱਚੋਂ ਇਹ ਨਹੀਂ ਕਹਿ ਸਕਦਾ ਵੀ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਗੁਰੂ ਆ। ਇਹ ਕੋਈ ਨਹੀਂ, ਮੇਰੀ ਮੇਰੀ ਜਿਹੜੀ ਜਥੇਬੰਦੀ ਕਹਿੰਦੀ ਆ ਉਹਦਾ ਮੈਨੂੰ ਨੰਬਰ ਦੇ ਦਿਓ, ਮੈਂ ਉਹਨਾਂ ਨੂੰ ਪੁੱਛ ਲੈਣਾ।
ਸਰ, ਤੁਹਾਡੇ ਬੰਦੇ ਕਹਿ ਰਹੇ ਅੰਮ੍ਰਿਤਸਰ ਸਾਹਿਬ ਦੇ ਤੇ
ਠੀਕ ਹੈ ਜੀ। ਇੱਕ ਵਾਰੀ ਤੁਹਾਨੂੰ ਇੱਕ ਮਿੰਟ ਮੇਰੀ ਵੀਰ ਜੀ, ਮੇਰੀ ਆਪਾਂ ਯਾਨੀ ਕਿ ਇਦਾਂ ਕਰੀਏ ਵੀ ਪਹਿਲਾਂ ਇੱਕ ਬੰਦੇ ਦਾ ਸਵਾਲ ਦਾ ਜਵਾਬ ਸੁਣ ਲਿਆ ਕਰੀਏ, ਫੇਰ ਆਪਾਂ ਗੱਲ ਕਰਿਆ ਕਰੀਏ।
ਸਿਮਰਨਜੀਤ ਸਿੰਘ ਮਾਨ ਦਾ, ਸਿਮਰਨਜੀਤ ਸਿੰਘ ਮਾਨ ਦਾ ਅੰਮ੍ਰਿਤਸਰ ਤੋਂ। ਹਾਂਜੀ ਹਾਂਜੀ ਬੋਲੋ।
ਠੀਕ ਹੈ ਜੀ। ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਇੱਕ ਵੀਡੀਓ ਵੀ ਆ YouTube ਤੇ। ਉਹਨਾਂ ਨੂੰ ਕਿਸੇ ਜੱਜ ਨੇ ਯਾਨੀ ਕਿ ਪੁੱਛਿਆ ਸੀਗਾ ਵੀ ਤੁਸੀਂ ਸੰਤ ਆ, ਉਹਨਾਂ ਨੇ ਕਿਹਾ ਨਹੀਂ। ਫਿਰ ਜੱਜ ਕਹਿੰਦਾ ਤੁਹਾਨੂੰ ਲੋਕ ਕਹਿੰਦੇ ਆ, ਫਿਰ ਉਹਨਾਂ ਨੇ ਕਿਹਾ ਸੀ ਵੀ ਉਹ ਲੋਕਾਂ ਨੂੰ ਪੁੱਛੋ। ਉਹਨਾਂ ਨੇ ਤਾਂ ਆਪਣੇ ਆਪ ਨੂੰ ਸੰਤ ਕਹਾਉਣਾ ਵੀ ਨਹੀਂ ਠੀਕ ਸਮਝਿਆ, ਤੇ ਗੁਰੂ ਯਾਨੀ ਕਿ ਉਹ ਕਿੱਦਾਂ ਕਹਾ ਲੈਣਗੇ ਜੀ? ਏਡੀ ਵੱਡੀ ਗਲਤੀ ਕਦੀ ਨਹੀਂ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਕਰ ਸਕਦੇ ਵੀਰ ਜੀ।
ਉਹ ਤੇ ਚਲੋ ਤੁਸੀਂ ਗੱਲ ਕਹਿ ਰਹੇ ਹੋ, ਮੈਂ ਮੰਨਦਾ ਤੁਹਾਡੀ ਗੱਲ ਨਾਲ, ਪਰ ਤੁਹਾਡੇ ਬੰਦੇ ਜਿਹੜੇ ਅੰਮ੍ਰਿਤਸਰ ਚ ਸਿਮਰਨਜੀਤ ਸਿੰਘ ਮਾਨ ਦੇ ਜਾਣਦੇ ਹੋ ਜਿਹੜੇ, ਉਹਨਾਂ ਦੇ ਪੰਜ ਜੂਨ ਨੂੰ ਤੋਂ ਗੁਰੂ ਮੰਨਦੇ ਪਏ, ਉਹਦੇ ਫੋਟੋਆਂ ਲਾਈਆਂ ਗਈਆਂ, ਉਹਨੇ ਕਿਹਾ ਜੀ ਸਾਡਾ ਗੁਰੂ ਆ ਫਲਾਣਾ।
ਹਾਂਜੀ। ਇੱਕ ਮਿੰਟ, ਸਿਮਰਨਜੀਤ ਸਿੰਘ ਸਿਮਰਨਜੀਤ ਸਿੰਘ ਸਿਮਰਨਜੀਤ ਸਿੰਘ ਮੈਂ ਯਾਨੀ ਕਿ ਕਿਸੇ ਦਾ ਪੱਖਵਾਦੀ ਨੀਗਾ, ਠੀਕ ਹੈ ਜੀ। ਮੈਨੂੰ ਇਹ ਨਹੀਂ ਵੀ ਸਿਮਰਨਜੀਤ ਸਿੰਘ ਮੈਨੂੰ ਬਹੁਤ ਲਾਗਲਾ ਤਾਂ ਤੁਸੀਂ ਮੈਨੂੰ ਬਹੁਤ ਦੂਰ ਦੇ ਆ, ਇਹ ਮੇਰੇ ਮਨ ਦੇ ਵਿੱਚ ਕਦੀ ਨਹੀਂ ਹੈ।
ਹਾਂਜੀ
ਠੀਕ ਹੈ ਜੀ। ਕਿਉਂਕਿ ਹਿੰਦੂ ਧਰਮ ਦੀ ਖਾਤਰ ਸਾਡੇ ਗੁਰੂ ਤੇਗ ਬਹਾਦਰ ਜੀ ਨੇ ਆਪਣਾ ਬਲੀਦਾਨ ਦਿੱਤਾ ਤੇ ਹਿੰਦੂ ਧਰਮ ਦੀ ਰੱਖਿਆ ਕੀਤੀ, ਤਾਂ ਅਸੀਂ ਹਿੰਦੂਆਂ ਨੂੰ ਕਿੱਦਾਂ ਮਾੜੇ ਕਹਿ ਦਈਏ?
ਹਾਂਜੀ, ਪਰ ਉਹੀ ਤਾਂ ਉਹ ਤੇ ਤੁਸੀਂ
ਧਰਮ ਕੋਈ ਨਹੀਂ ਮਾੜਾ ਵੀਰ। ਇੱਕ ਮਿੰਟ ਮੇਰੀ ਗੱਲ ਸੁਣ ਲਓ, ਧਰਮ ਕੋਈ ਨਹੀਂ ਮਾੜਾ, ਧਰਮ ਕੋਈ ਨਹੀਂ ਮਾੜਾ, ਸਾਰੇ ਹਿੰਦੂ ਨਹੀਂ ਮਾੜੇ ਤੇ ਸਾਰੇ ਸਿੱਖ ਵੀ ਨਹੀਂ ਚੰਗੇ।
ਹਾਂਜੀ
ਠੀਕ ਹੈ ਜੀ। ਆਪੋ ਆਪਣੇ ਧਰਮਾਂ ਦੇ ਵਿੱਚ ਨਿਰਪੱਖ ਰਹਿਣਾ ਸਭ ਤੋਂ ਵੱਡੀ ਗੱਲ ਆ। ਤੇ ਜੇ ਅਸੀਂ ਹਿੰਦੂ ਧਰਮ ਦੀ ਜੇ ਅਸੀਂ ਹਿੰਦੂ ਧਰਮ ਦੀ ਨਿਖੇਧੀ ਕਰਾਂਗੇ ਤਾਂ ਸਾਡੇ ਤੋਂ ਵੱਡਾ ਕੋਈ ਗੁਨਾਹਗਾਰ ਨਹੀਂ ਹੋਊਗਾ, ਕਿਉਂਕਿ ਸਾਡੇ ਗੁਰੂ ਸਾਹਿਬਾਨਾਂ ਨੇ ਹਿੰਦੂ ਧਰਮ ਦੀ ਖਾਤਰ ਕੁਰਬਾਨੀ ਦਿੱਤੀ ਆ।
ਹਾਂਜੀ
ਇਸ ਗੱਲ ਨੂੰ ਮੰਨਦੇ ਕਿ ਨਹੀਂ ਮੰਨਦੇ ਵੀਰ ਜੀ ਤੁਸੀਂ?
ਇਹ ਤੇ ਐਗਰੀ ਕਰਦੇ ਜੀ, ਇਹ ਗੱਲ ਨਾਲ ਮੈਂ ਐਗਰੀ ਕਰਦਾ ਵਾਂ।
ਐਗਰੀ ਕਰਦੇ ਆ ਨਾ? ਫਿਰ ਤੁਸੀਂ ਦੇਖੋ ਫਿਰ ਤੁਸੀਂ ਦੇਖੋ ਜਿਹੜਾ ਬੰਦਾ ਆਪਣੇ ਪਿਓ ਦੀ ਕੀਤੀ ਨੂੰ ਪਲਟਦਾ ਆ ਤੇ ਉਹ ਬੰਦਾ ਕਦੇ ਪੁੱਤ ਕਹਿਲਾਉਣ ਦੇ ਲਾਇਕ ਨਹੀਂ ਹੋਊਗਾ।
ਹਾਂਜੀ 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 ਹਾਂਜੀ
ਜੇ ਅਸੀਂ ਆਪਣੇ ਗੁਰੂ ਤੇਗ ਬਹਾਦਰ ਜੀ ਦੀ ਕੀਤੀ ਨੂੰ ਪਲਟ ਕੇ ਕਹਿੰਦੇ ਵੀ ਹਿੰਦੂ ਧਰਮ ਮਾੜਾ ਆ, ਤੇ ਸਾਡੇ ਤੋਂ ਵੱਡਾ ਕੋਈ ਮੂਰਖ ਨਹੀਂ ਹੋ ਸਕਦਾ।
ਹਾਂਜੀ ਹਾਂਜੀ
ਹਿੰਦੂ ਧਰਮ ਨਹੀਂ ਮਾੜਾ, ਮੁਸਲਮ ਧਰਮ ਨਹੀਂ ਮਾੜਾ, ਸਿੱਖ ਧਰਮ ਨਹੀਂ ਮਾੜਾ, ਮਾੜੀਆਂ ਸਿਰਫ ਸਰਕਾਰਾਂ ਆ ਵੀਰ।
ਹਾਂਜੀ ਹਾਂਜੀ ਹਾਂਜੀ।
ਹੁਣ ਦੇਖੋ, ਤੁਸੀਂ ਕਹੀ ਜਾਂਦੇ ਖਾਲਿਸਤਾਨੀ ਆਏ ਆ, ਖਾਲਿਸਤਾਨੀ ਜਿਉਂ ਆ, ਅਸੀਂ ਕਹੀ ਜਾਂਦੇ ਆ Shiv Sena ਵਾਲੇ ਆਏ ਆ ਜਿਉਂ ਆ। ਉਹ ਜਿਹੜੀਆਂ ਗੌਰਮੈਂਟਾਂ ਬੈਠੀਆਂ, ਸਾਡੇ ਵੀ ਉੱਥੇ ਜਿਹੜੇ ਚੌਧਰ ਦੇ ਭੁੱਖੇ ਆ, ਜਿਹੜੇ ਕੁੱਤੇ ਬੈਠੇ ਆ, ਉਹ ਆਪ ਤਾਂ ਬੈਠੇ ਆ, ਲੜੀ ਮਰੀ ਕੌਣ ਜਾਂਦੇ? ਤੁਸੀਂ ਲੜੀ ਜਾਂਦੇ, ਅਸੀਂ ਲੜੀ ਜਾਂਦੇ ਆ। ਉਹਨਾਂ ਦਾ ਕੀ ਨੁਕਸਾਨ ਹੁੰਦਾ ਵੀਰ, ਮੈਨੂੰ ਦੱਸੋ।
ਨਹੀਂ, ਉਹ ਗੱਲ ਤਾਂ ਤੁਸੀਂ ਠੀਕ ਕਹਿ ਰਹੇ ਹੋ, ਮੈਂ ਤੁਹਾਡੀ ਗੱਲ ਨਾਲ
ਹਾਂਜੀ, Hello hello hello.
Hello hello,
ਹਾਂਜੀ ਹਾਂਜੀ ਵੀਰ ਜੀ, ਕੀ ਗੱਲ, ਆਵਾਜ਼ ਆਉਣੋਂ ਹਟ ਗਈ ਸੀ ਤੁਹਾਡੀ?
ਆ ਰਹੀ ਹੈ ਆਵਾਜ਼ ਕਿ ਨਹੀਂ ਜੀ?
ਹਾਂਜੀ ਹਾਂਜੀ, ਆ ਰਹੀ ਆ ਜੀ।
ਹਾਂਜੀ, ਮੈਂ ਕਿਹਾ ਇੱਕ ਨਾ ਘੰਟਾ ਪਹਿਲੇ ਮੈਨੂੰ ਫੋਨ ਆਇਆ, ਕਹਿੰਦਾ ਮੈਂ ਟੋਰਾਂਟੋ ਤੋਂ ਬੋਲ ਰਿਹਾ ਖਾਲਿਸਤਾਨੀ, ਅਸੀਂ ਖਾਲਿਸਤਾਨ ਬਣਾਉਣਾ ਪੰਜਾਬ 'ਚ।
ਅੱਛਾ ਜੀ, ਅੱਛਾ ਜੀ,
ਮੈਂ ਉਹਨੂੰ ਇਹ ਗੱਲ ਕਹੀ, ਮੈਂ ਕਿਹਾ ਦੇਖ ਤੂੰ ਬਾਹਰ ਬੈਠਾ ਗੱਲਾਂ ਕਰੀ ਜਾਂਦਾ, ਮੈਂ ਜਾਂ ਤੇ ਤੂੰ ਆ ਕੇ ਪੰਜਾਬ ਜਾ ਕੇ ਗੱਲ ਕਰ ਜਿਹੜੀ ਕਰਨੀ ਹੈ। ਜਾਂ ਕਿਉਂ ਮੈਂ ਕਦੀ ਕਿਉਂ ਫੇਸਬੁੱਕ ਤੇ ਫੋਟੋਆਂ ਜਾਂ ਕੋਈ ਕਿਉਂ ਉਹਦੇ ਵਿਚਾਰ ਸਾਂਝੇ ਕਰਦੇ ਪਏ ਹੋ ਜਿਹਦੇ ਨਾਲ ਕਿ ਲੋਕੀ ਗੁੰਮਰਾਹ ਹੋਣ, ਠੀਕ ਆ?
ਹਾਂਜੀ। ਹੁਣ ਦੇਖੋ, ਇੱਕ ਮਿੰਟ ਮੇਰੀ ਗੱਲ ਸੁਣੋ।
ਤੇ ਉਹ ਤੁਸੀਂ ਵੀ ਦੇਖੋ ਉਲਟੇ ਤਰੀਕੇ ਨਾਲ ਗੱਲ ਕਰ ਰਹੇ ਹੋ, ਠੀਕ ਹੈ ਨਾ?
ਮੈਂ ਮੈਂ ਉਹ ਤੁਹਾਡੀ ਵੀਡੀਓ ਜਿਹੜੀ ਜਿਹੜੀ ਤੁਹਾਡੀ ਵੀਡੀਓ ਪਾਈ ਆ, ਉਹਦੇ ਤੇ ਮੈਂ ਕਮੈਂਟ ਦੇਖੇ ਆ, ਬੜੇ ਗੰਦੇ ਕਮੈਂਟ ਕੀਤੇ ਆ। ਉਹ ਜਿਸ ਬੰਦੇ ਨੇ ਕਮੈਂਟ ਕੀਤੇ ਆ, ਕੀ ਗੱਲ ਉਹਦੀਆਂ ਭੈਣਾਂ ਨਹੀਂ ਦੇਖਦੀਆਂ ਹੋਣਗੀਆਂ?
ਕਿਉਂਕਿ ਵੀਡੀਓ ਜਿਹੜੇ ਦੇਖੋਗੇ ਨਾ, ਉਹਦੇ 'ਚ ਮੇਰੇ ਨਾਂ ਦੀਆਂ ਸੱਤ ਆਈਡੀਆਂ ਫੇਰ ਗਲਤੀ ਬਣਾਈ, ਗਲਤ ਬਣਾਈ ਦੀਆਂ। ਉਹਦੇ ਤੋਂ ਕਦੀ ਬਾਬੇ ਨਾਨਕ ਦੀ ਫੋਟੋ ਗਲਤ ਪਾ ਦਿੰਦੇ ਆ, ਕਦੀ ਸ਼ਿਵਜੀ ਮਹਾਰਾਜ ਦੀ ਫੋਟੋ ਗਲਤ ਪਾ ਦਿੰਦੇ ਆ, ਕਦੀ ਗਊ ਮਾਤਾ ਦੀ ਫੋਟੋ ਗਲਤ ਪਾ ਦਿੰਦੇ ਆ, ਕਦੀ ਮੇਰੀ ਫੋਟੋ ਗਲਤ ਪਾ ਦਿੰਦੇ ਆ। ਪਰ ਇਹ ਮੈਂ ਕਹਿੰਦਾ ਕਿਉਂ ਕਰਦੇ? ਮੈਂ ਤਾਂ ਕਿਸੇ ਨੂੰ ਕੋਈ ਮਾੜੀ ਚੰਗੀ ਗੱਲ ਕਹਿੰਦਾ ਨਹੀਂ ਪਿਆ, ਤੇ ਮੈਂ ਨਾ ਮਜਬੂਰ ਕਰ ਰਹੇ ਹੋ ਕਿ ਮੈਂ ਵੀ ਆਉਂਦੀਆਂ ਫੋਟੋਆਂ ਪਾਵਾਂ, ਮੈਂ ਵੀ ਗਾਲਾਂ ਕੱਢਾਂ, ਪਰ ਮੈਂ ਉਹਦਾ ਕੰਮ ਨਹੀਂ ਕਰਨਾ ਕਿ ਕਿਸੇ ਨੂੰ ਇਹਦੇ ਨਾਲ ਦਰਦ ਹੋਏ।
ਦੇਖੋ, ਫਿਰ ਤੁਸੀਂ ਵੀਡੀਓ ਦੇ ਵਿੱਚ ਕਿਹਾ ਆ ਵੀ ਜਾਣੀ ਕਿ ਤੁਸੀਂ ਸੰਤਾਂ ਦੀਆਂ ਫੋਟੋਆਂ ਨੂੰ ਗਲਤ ਕਰਕੇ ਪਾਉਂਗੇ। ਇੱਥੇ ਵੀ, ਇੱਥੇ ਵੀਰ ਜੀ ਤੁਸੀਂ ਰੋਂਗ ਆ। ਜਿੱਥੇ ਤੁਸੀਂ ਗਲਤ ਆ ਮੈਂ ਗਲਤ ਕਹੂੰਗਾ, ਜਿੱਥੇ ਤੁਸੀਂ ਸਹੀ ਆ ਉੱਥੇ ਮੈਂ ਸਹੀ ਕਹੂੰਗਾ।
ਪਰ ਮੈਂ ਮੈਂ ਸਿਰਫ ਉਹਨਾਂ ਨੂੰ ਚੇਤਾਵਨੀ ਦਿੱਤੀ, ਮੈਂ ਕਿਹਾ ਤੂੰ ਮੇਰੀਆਂ ਪਾ ਰਹੇ ਹੋ, ਪਰ ਮੈਂ ਨਹੀਂ ਪਾ ਸਕਦਾ ਵਾਂ।
ਇੱਕ ਮਿੰਟ ਮੇਰੇ, ਨਹੀਂ ਨਹੀਂ ਤੁਸੀਂ ਪਾਈ ਨਹੀਂ, ਇੱਕ ਮਿੰਟ ਤੁਸੀਂ ਮੇਰੀ ਮੇਰੀ ਗੱਲ ਸੁਣੋ, ਤੁਸੀਂ ਤੁਸੀਂ ਜਾਣੀ ਕਿ ਪਾਈ ਨਹੀਂ, ਠੀਕ ਆ। ਜਿਹੜੇ ਬੰਦੇ ਹੁਣ ਜੇ ਤੁਹਾਡੀ ਫੋਟੋ ਮੈਂ ਗਲਤ ਤਰੀਕੇ ਨਾਲ ਪਾਉਣਾ ਆ ਤੇ ਤੁਹਾਡਾ ਮਤਲਬ ਬਣਦਾ ਵੀ ਮੇਰੇ ਨਾਲ ਨਜਿੱਠਣਾ, ਨਾ ਕਿ ਆਪਾਂ ਕਿਸੇ ਜਾਣੀ ਕਿ ਸ਼ਹੀਦ ਨਾਲ ਜਾਂ ਆਪਾਂ ਕਿਸੇ ਗੁਰੂ ਪੀਰ ਦੀ ਫੋਟੋ ਨਾਲ ਛੇੜਖਾਨੀ ਕਰੀਏ।
ਹਾਂਜੀ, ਹੁਣ ਦੇਖੋ ਤੁਸੀਂ ਆਪਣੀ ਆਈਡੀ ਆ, ਆਈਡੀ ਤੋਂ ਪਾਉਂਦੇ ਹੋ ਫੋਟੋਆਂ, ਉੱਥੇ ਵੀ ਫੋਟੋ ਆਈਡੀ ਭਿੰਡਰਾਂਵਾਲੇ ਦੀ, ਤੇ ਮੈਂ ਫਿਰ ਕਿਹੜੀ ਫੋਟੋ ਪਾਵਾਂਗਾ ਦੱਸੋ?
ਹਾਂਜੀ,
ਤੁਸੀਂ ਵੀ ਆਈਡੀ ਆ, ਫੋਟੋ ਆਈਡੀ ਬਣਾਉਂਦੇ ਆ, ਭਿੰਡਰਾਂਵਾਲੇ ਦੀ ਫੋਟੋ ਲਾ ਦਿੰਦੇ ਆ, ਜਾਂ ਮੇਰੀ ਫੋਟੋ ਲਾ ਕੇ ਗਈ ਆਈਡੀਆਂ ਨਕਲੀ ਬਣਾਈ ਦੀ ਆ, ਸੱਤ ਆਈਡੀਆਂ ਮੇਰੇ ਨਾਂ ਤੋਂ ਨਕਲੀ ਆ, ਤੇ ਲੋਕੀ ਇਹ ਸੋਚਣਗੇ ਸਾਹਿਲ ਗਲਤ ਕਰ ਰਿਹਾ ਵਾ।
ਹਾਂ ਹਾਂ। ਦੇਖੋ, ਮੈਂ ਵੀਰ ਜੀ ਖਾਲਿਸਤਾਨੀ ਖਾਲਿਸਤਾਨੀ ਇੱਕ ਮੈਂ ਵੀ ਖਾਲਿਸਤਾਨੀ ਆ, ਠੀਕ ਆ?
ਹਾਂਜੀ
ਮੈਂ ਆਪਣੇ ਆਪ ਤੋਂ ਮੁੱਕਰਦਾ ਨਹੀਂ, ਮੈਂ ਵੀ ਇੱਕ ਖਾਲਿਸਤਾਨੀ ਆ। ਪਰ ਹੁਣ ਤੁਸੀਂ ਇਹ ਦੇਖ ਲਓ, ਉਹਨਾਂ ਲੋਕਾਂ ਦੀ ਗੱਲ ਕਰਨ ਦੇ ਤੇ ਮੇਰੀ ਗੱਲ ਕਰਨ ਦੇ ਵਿੱਚ ਤੁਹਾਨੂੰ ਕੁਛ ਨਾ ਕੁਛ ਪਤਾ ਲੱਗਾ ਹੋਊਗਾ। ਸਾਡਾ ਫਰਜ਼ ਇਹ ਨੀਗਾ ਵੀ ਜੇ ਅਸੀਂ ਖਾਲਿਸਤਾਨ ਬਣਾਉਣਾ ਤੇ ਸਾਰੇ ਹਿੰਦੂਆਂ ਨੂੰ ਵਿੱਚੋਂ ਕੱਢ ਦੇਣਾ ਤੇ ਸਾਰੇ ਮੁਸਲਮਾਨਾਂ ਨੂੰ ਕੱਢ ਦੇਣਾ। ਖਾਲਿਸਤਾਨ ਦਾ ਇਹ ਮਤਲਬ ਨਹੀਂ ਹੈ। ਖਾਲਿਸਤਾਨ ਦਾ ਮਤਲਬ ਹੈ ਵੀ ਉਹ ਖਾਲਸ ਹੋਊਗਾ, ਜਿਹੜਾ ਹਿੰਦੂ ਹੋਊਗਾ ਉਹ ਆਪਣੇ ਧਰਮ 'ਚ ਪੱਕਾ ਹੋਊਗਾ, ਜਿਹੜਾ ਮੁਸਲਮਾਨ ਵੀਰ ਹੋਊਗਾ ਉਹ ਆਪਣੇ ਧਰਮ ਦੇ ਵਿੱਚ ਪੱਕਾ ਹੋਊਗਾ। ਇੱਕ ਦੂਜੇ ਦੇ ਧਰਮਾਂ ਤੇ ਕਿੰਤੂ ਪਰੰਤੂ ਨਹੀਂ ਕੀਤਾ ਜਾਊਗਾ।
ਹਾਂਜੀ
ਇਹ ਖਾਲਿਸਤਾਨ ਹੋਊਗਾ, ਨਾ ਕਿ ਖਾਲਿਸਤਾਨ ਇਹ ਹੋਊਗਾ ਵੀ ਇਹ ਹਿੰਦੂ ਆ ਤੇ ਇਹਨੂੰ ਮਾਰ ਦਿਓ, ਇਹ ਮੁਸਲਮਾਨ ਆ ਇਹਨੂੰ ਮਾਰ ਦਿਓ, ਇਹ ਈਸਾਈ ਆ ਇਹਨੂੰ ਮਾਰ ਦਿਓ। ਤਾਂ ਫਿਰ ਅਸੀਂ ਇਕੱਲੇ ਭਾਈਚਾਰਾ ਹੁੰਦਾ ਭੈਣਾਂ ਭਰਾਵਾਂ ਨਾਲ,
ਹਾਂਜੀ ਹਾਂਜੀ ਇਹ ਗੱਲ ਤਾਂ ਠੀਕ ਹੈ ਤੁਹਾਡੀ।
ਭਾਈਚਾਰਾ ਭੈਣ ਭਰਾਵਾਂ ਨਾਲ ਹੁੰਦਾ, ਨਾ ਕਿ ਅਸੀਂ ਆਪਣੇ ਭੈਣਾਂ ਭਰਾਵਾਂ ਨੂੰ। ਹੁਣ ਇੱਕ ਪਰਿਵਾਰ ਦੇ ਦਸ ਮੈਂਬਰ ਆ, ਜੇ ਇੱਕ ਕਹੇ ਵੀ ਮੈਂ ਮਾਰ ਕੇ ਮੈਂ ਇਕੱਲਾ ਘਰ ਨੂੰ ਸਾਂਭ ਲਵਾਂ, ਤਾਂ ਉਹ ਇਕੱਲਾ ਘਰ ਦੇ ਵਿੱਚ ਬੈਠਾ ਕਰੂਗਾ ਕੀ ਵੀਰ?
ਕੁਛ ਵੀ ਨਹੀਂ ਕਰੂਗਾ, ਕੀ ਕਰੇਗਾ?
ਜੇ ਤਾਂ ਤੁਸੀਂ ਇਸ ਗੱਲ ਤੋਂ ਜਾਣੀ ਕਿ ਮੇਰੀ ਗੱਲ ਦੇ ਨਾਲ ਸਹਿਮਤ ਆ ਤੇ ਠੀਕ ਆ, ਜੇ ਨਹੀਂ ਸਹਿਮਤ ਤੇ ਵੀਰ ਜੀ ਖਾਲਿਸਤਾਨ ਦੀ ਸੱਚਾਈ ਇਹ ਆ ਵੀ ਖਾਲਿਸਤਾਨ ਜਿਹੜਾ ਹੋਊਗਾ ਉੱਥੇ ਸਾਰਿਆਂ ਨੂੰ ਬਰਾਬਰ ਦਾ ਹੱਕ ਮਿਲੂਗਾ, ਕੋਈ ਕਿਸੇ ਦੇ ਧਰਮ ਤੇ ਕਿੰਤੂ ਪਰੰਤੂ ਨਹੀਂ ਕਰੂਗਾ। ਖਾਲਿਸਤਾਨ ਦਾ ਇਹ ਮਤਲਬ ਨਹੀਂ ਵੀ ਬਾਕੀਆਂ ਨੂੰ ਅਸੀਂ ਮਾਰ ਦੇਣਾ। ਅਸੀਂ ਮਾਰਨ ਵਾਲੇ ਕੌਣ ਹੁੰਨੇ ਆ? ਮਰਨਾ ਜੰਮਣਾ ਅਕਾਲ ਪੁਰਖ ਦੇ ਹੱਥ ਆ ਵੀਰ।
ਹਾਂਜੀ ਹਾਂਜੀ
ਜੇ ਅਸੀਂ ਕਿਸੇ ਨੂੰ ਜਾਨ ਦੇ ਨਹੀਂ ਸਕਦੇ ਤਾਂ ਲੈਣ ਦਾ ਵੀ ਸਾਡਾ ਹੱਕ ਨਹੀਂ ਬਣਦਾ।
ਹਾਂਜੀ ਹਾਂਜੀ ਠੀਕ ਹੈ, ਗੱਲ ਠੀਕ ਹੈ।
ਠੀਕ ਹੈ ਜੀ। ਤੇ ਬਾਕੀ ਜਿਹੜੀ ਕਹਿੰਦੇ ਆ ਤੁਸੀਂ ਗਊ ਦੀ, ਠੀਕ ਹੈ ਜੀ, ਗਊ ਦੇ ਉੱਤੇ ਆਹ ਮੈਂ ਆਹ ਮੇਰੇ ਖਿਆਲ ਨਾਲ ਥੋੜ੍ਹੇ ਦਿਨ ਮੈਂ ਅੱਜ ਨਿਊਜ਼ ਦੇਖੀ ਟੀਵੀ ਦੇ ਉੱਤੇ, ਕਿਉਂਕਿ ਸਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਟੀਵੀ ਦੇਖਣ ਦਾ।
ਹਾਂਜੀ
ਅੱਜ ਮੈਂ ਸਵੇਰੇ ਨਿਊਜ਼ ਦੇਖੀ ਆ ਵੀ ਕਿਸੇ ਮੁਸਲਮਾਨ ਵੀਰ ਨੂੰ ਉੱਥੇ ਮਾਰ ਦਿੱਤਾ ਗਿਆ, ਉਹ ਕਹਿੰਦੇ ਵੀ ਉਹਦੇ ਘਰੇ ਗਊ ਦਾ ਮਾਸ ਪੱਕਦਾ ਸੀਗਾ।
ਹਾਂਜੀ
ਕੀ ਗੱਲ ਇਹ ਤੁਸੀਂ ਇਸ ਗੱਲ ਨੂੰ ਸਹੀ ਕਹਿੰਦੇ ਆ ਕਿ ਗਲਤ ਕਹਿੰਦੇ ਆ ਵੀਰ?
ਵੀਰ ਜੀ, ਇਸ ਗੱਲ ਦਾ ਮੈਂ ਨਿਊਜ਼ ਕੋਈ ਸੁਣੀ ਨਹੀਂ ਹੈ, ਨਾ ਮੈਨੂੰ ਪਤਾ ਇਸ ਮੈਟਰ ਦਾ। ਨਹੀਂ
ਨਹੀਂ ਚਲੋ ਸੁਣੀ ਨਹੀਂ, ਮੈਂ ਤੁਹਾਨੂੰ ਦੱਸਦਾ। ਉਹ ਕਹਿੰਦੇ ਵੀ ਉਸ ਮੁਸਲਮਾਨ ਦੇ ਵੀਰ ਦੇ ਘਰੇ ਗਊ ਦਾ ਮਾਸ ਪੱਕਦਾ ਸੀ, ਉਹਨੂੰ ਆ ਕੇ ਪੰਜਾਹ ਸੱਠਾਂ ਬੰਦਿਆਂ ਨੇ ਉਹਦੇ ਘਰ ਦੀ ਤੰਨ ਭੰਨ ਤੋੜ ਕੀਤੀ ਆ, ਉਹਨੂੰ ਮਾਰ ਦਿੱਤਾ। ਇਸ ਗੱਲ ਨੂੰ ਤੁਸੀਂ ਸਹੀ ਠਹਿਰਾਉਂਦੇ ਆ ਕਿ ਗਲਤ ਠਹਿਰਾਉਂਦੇ ਆ ਜੀ?
ਦੇਖੋ ਜੀ, ਹੁਣ ਉਸ ਮੌਕੇ ਹਾਲਾਤ ਦਾ ਮੈਨੂੰ ਪਤਾ ਨਹੀਂ ਕੀ ਹਾਲਾਤ ਸੀ ਮੌਕੇ ਤੇ, ਕੀ ਉੱਥੇ ਮਾਸ ਪੱਕਦਾ ਸੀ, ਕੀ ਪਤਾ ਹੈ ਵੀ ਜਾਂ ਝੂਠੀ ਖਬਰ ਸੀ, ਕੀ ਕਹਿ ਨਹੀਂ ਸਕਦੇ ਕੁਛ।
ਨਹੀਂ ਚਲੋ ਚਲੋ ਆਪਾਂ ਇਹ ਗੱਲ ਕਰਦੇ ਆ ਵੀ ਜੇ ਪੱਕਦਾ ਵੀ ਹੋਊਗਾ, ਜੇ ਪੱਕਦਾ ਵੀ ਹੋਊਗਾ ਤੇ ਇਸ ਉਹ ਬੰਦੇ ਦੀ ਜਾਨ ਲੈਣ ਨੂੰ ਸਹੀ ਠਹਿਰਾਉਂਦੇ ਕਿ ਗਲਤ ਠਹਿਰਾਉਂਦੇ ਆ ਜੀ?
ਜਿਹੜੀ ਗੱਲ ਆ ਤਾਂ ਦੇਖੋ, ਹਿੰਦੂ ਧਰਮ 'ਚ ਅਸੀਂ ਗਾਉਂ ਗਾਈ ਮਾਤਾ ਨੂੰ ਆਪਣੀ ਮਾਂ ਮੰਨਦੇ ਹਾਂ, ਠੀਕ ਹੈ ਜੀ? ਮੇਰੀ ਗੱਲ ਸੁਣ ਲਓ, ਠੀਕ ਹੈ?
ਬਿਲਕੁਲ ਬਿਲਕੁਲ ਬਿਲਕੁਲ।
ਇਹਦੇ ਵਿੱਚ ਤੇਤੀ ਕਰੋੜ ਦੇਵਤੇ ਦਾ ਵਾਸ ਮੰਨਿਆ ਜਾਂਦਾ ਵਾ, ਠੀਕ ਹੈ ਜੀ?
ਹਾਂਜੀ।
ਹੁਣ ਸਾਡੇ ਸਾਹਮਣੇ ਸਾਡੀ ਕੋਈ ਮਾਂ ਨੂੰ ਵੱਢੇ, ਠੀਕ ਹੈ, ਤੇ ਉੱਥੇ ਬੱਚਾ ਕੀ ਕਰੂਗਾ? ਆਪੇ ਤੁਸੀਂ ਦੇਖ ਲਓ।
ਇੱਕ ਮਿੰਟ ਵੀਰ ਜੀ, ਮੈਂ ਤੁਹਾਨੂੰ ਕਹਿੰਦਾ, ਗੁਰੂ ਨਾਨਕ ਪਾਤਸ਼ਾਹ ਦੀ ਗੁਰਬਾਣੀ ਦੇ ਵਿੱਚ ਇੱਕ ਪੰਕਤੀ ਆਉਂਦੀ ਆ ਬਾਬਾ ਕਬੀਰ ਜੀ ਦੀ, ਕਹਿੰਦੇ ਜਬ ਕਹਿਤ ਹੈ ਸਭ ਮੈਂ ਖੁਦਾਓ ਤੋ ਕਿਉਂ ਮੁਰਗੀ ਮਾਰੇ।
ਹਾਂਜੀ।
ਜਦ ਅਸੀਂ ਕਹਿੰਦੇ ਵੀ ਸਾਰਿਆਂ ਦੇ ਵਿੱਚ ਖੁਦਾ ਆ, ਰੱਬ ਆ, ਵਾਹਿਗੁਰੂ ਆ, ਭਗਵਾਨ ਆ, ਫਿਰ ਅਸੀਂ ਮੁਰਗੀ ਨੂੰ ਕਿਉਂ ਮਾਰਦੇ ਆ? ਕੀ ਆਪਾਂ ਨੂੰ ਉਹ ਇਕੱਲੀ ਗਾਂ ਦੇ ਵਿੱਚ ਤੇਤੀ ਕਰੋੜ ਦੇਵੀ ਦੇਵਤੇ ਦਿਸਦੇ ਆ? ਬਾਕੀ ਜਿਹੜੇ ਆ ਰੱਬ ਦੇ ਹੀ ਬਣਾਏ ਜੀਵ ਆ, ਗਾਂ ਵੀ ਰੱਬ ਦਾ ਬਣਾਇਆ ਜੀਵ ਆ। ਅਸੀਂ ਗਾਂ ਨੂੰ ਇੰਨਾ ਲੈਂਦੇ ਆ, ਬਾਕੀਆਂ ਨੂੰ ਵੀ ਆਪਾਂ ਛੱਡੀਏ।
ਹਾਂਜੀ।
ਤੁਹਾਡੇ ਧਰਮ ਦੇ ਵਿੱਚ ਗਊ ਨੂੰ ਮੰਨਿਆ ਗਿਆ ਆ ਮਾਂ, ਮੰਨੋ ਜੀ ਸੱਦ ਕੇ ਮੰਨੋ, ਸਾਨੂੰ ਕੋਈ ਇਤਰਾਜ਼ ਨਹੀਂ, ਠੀਕ ਹੈ ਜੀ।
ਹਾਂਜੀ।
ਮੁਸਲਮਾਨ ਧਰਮ ਦੇ ਵਿੱਚ ਸੂਰ ਨੂੰ ਮਹਾਨਤਾ ਦਿੱਤੀ ਗਈ ਆ,
ਹਾਂਜੀ।
ਤੇ ਕੀ ਗੱਲ ਇੰਡੀਆ ਦੇ ਵਿੱਚ ਵੀਰ ਸੂਰ ਨਹੀਂ ਵੱਢ ਹੁੰਦੇ?
ਹਾਂਜੀ, ਹੁੰਦੇ ਆ ਵੱਢ, ਕਿਉਂ ਨਹੀਂ, ਵੱਡੇ ਬਣਾਉਂਦੇ।
ਵੱਢ ਹੁੰਦੇ ਆ। ਕਦੀ ਮੁਸਲਮਾਨਾਂ ਭਰਾ ਮੁਸਲਮਾਨ ਵੀਰਾਂ ਨੇ ਕਦੀ ਇਸ ਗੱਲ ਤੇ ਮੁੱਦਾ ਉਠਾਇਆ? ਦੱਸੋ ਮੈਨੂੰ ਪਹਿਲਾਂ, ਕਿਤੇ ਉਹਨਾਂ ਨੇ ਕਦੀ ਕਿਸੇ ਹਿੰਦੂ ਨੂੰ ਮਾਰਿਆ?
ਠੀਕ ਆ ਗੱਲ ਤੁਹਾਡੀ।
ਦੱਸੋ ਮੈਨੂੰ, ਮੇਰੀ ਗੱਲ ਦਾ ਜਵਾਬ ਦੇ ਦਿਓ ਵੀਰ, ਆਪਾਂ ਸਿਰਫ ਵਿਚਾਰ ਕਰਦੇ ਆ।
ਨਹੀਂ ਨਹੀਂ, ਠੀਕ ਕਹਿ ਰਹੇ ਹੋ ਗੱਲ, ਤੁਹਾਡੀ ਗੱਲ ਨਾਲ ਸਹਿਮਤ ਹਾਂ ਮੈਂ।
ਕਦੀ ਕਿਸੇ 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 ਮੁਸਲਮਾਨ ਵੀਰ ਨੇ ਕਦੀ ਹਿੰਦੂ ਨੂੰ ਜਾਂ ਸਿੱਖ ਨੂੰ ਮਾਰਿਆ ਵੀ ਤੁਸੀਂ ਸੂਰਾਂ ਨੂੰ ਵੱਢ ਵੱਢ ਖਾਂਦੇ ਆ? ਕਦੀ ਉਹਨਾਂ ਨੇ ਬਿਆਨ ਵੀ ਦਿੱਤਾ ਇਸ ਗੱਲ ਤੇ? ਨਹੀਂ ਆਇਆ ਹਨਾ?
ਉਹਨਾਂ ਨੇ ਬਿਆਨ ਕੀ ਦੇਣਾ, ਦੇਖੋ ਕੀ ਕਰ ਰਹੇ ਆ ਹੁਣ, ਦੀਨਾ ਨਗਰ ਹਮਲਾ ਕਰਾਤਾ ਉਹਨਾਂ ਨੇ, ਉਹਨਾਂ ਨੂੰ ਕੀ ਡਰਦੇ, ਕੁੜੀਆਂ ਦੇ ਵੈਸੇ ਮਾਰੀ ਜਾਂਦੇ ਸੀ ਉਹ ਮੁਸਲਮਾਨਾਂ ਜਿਹੜੇ ਪਾਕਿਸਤਾਨ ਦੇ ਕੁੜੀਆਂ ਦੇ ਵੈਸੇ ਮਾਰਦੇ ਪਏ, ਇਹਨਾਂ ਨੇ ਕੀ ਕਰਨਾ ਵਾ ਫਿਰ ਜੀ?
ਨਹੀਂ, ਇੱਕ ਮਿੰਟ, ਮੇਰੀ ਆਪਾਂ ਆਪਾਂ ਗੱਲ ਕਰਦੇ ਆ, ਆਪਾਂ ਗੱਲ ਕਰਦੇ ਵੀਰ, ਖੁੱਲਾ ਟਾਈਮ ਹੈ ਮੇਰੇ ਕੋਲ।
ਉਹਨੂੰ ਵੱਢੋ ਨਾ ਵੱਢੋ, ਇਹਨਾਂ ਨੂੰ ਲੈਣਾ ਦੇਣਾ ਨਹੀਂ ਉਹਦੇ ਨਾਲ।
ਨਹੀਂ ਨਹੀਂ, ਆਪਾਂ ਮੇਰੇ ਕੋਲ ਖੁੱਲਾ ਟਾਈਮ ਹੈ, ਆਪਾਂ ਗੱਲ ਕਰਦੇ, ਕੋਈ ਗੱਲ ਨਹੀਂ। ਉਹਨਾਂ ਨੇ ਕਦੀ ਵੀ ਇਹੋ ਜਿਹਾ ਬਿਆਨ ਨਹੀਂ ਦਿੱਤਾ ਵੀ ਸੂਰ ਨੂੰ ਨਾ ਵੱਢੋ ਜਾਂ ਸੂਰ ਨੂੰ ਵੱਢਣਾ ਗਲਤ ਆ ਜਾਂ ਨਹੀਂ, ਕਦੀ ਵੀ ਉਹਨਾਂ ਦਾ ਬਿਆਨ ਨਹੀਂ ਆਇਆ।
ਨਹੀਂ ਕਹਿ
ਇੱਕ ਸਿਰਫ ਮੈਂ ਇਹ ਨਹੀਂ ਕਹਿੰਦਾ ਹਿੰਦੂ ਧਰਮ, ਇਹ ਨਹੀਂ ਕਹਿੰਦਾ, ਇੱਕ ਸਿਰਫ ਗੌਰਮੈਂਟ ਨੇ ਸ਼ਹਿ ਦਿੱਤੀ ਆ ਵੀ ਗਊ ਨੂੰ ਨਾ ਮਾਰੋ, ਗਊ ਨੂੰ ਮਾਰਨ ਵਾਲੇ ਨੂੰ ਜਾਨੋਂ ਮਾਰ ਦਿਓ।
ਹਾਂਜੀ।
ਕੀ ਇਹ ਸਹੀ ਗੱਲ ਆ? ਸਹੀ ਫੈਸਲਾ ਆ? ਜਾਂ ਤਾਂ ਕਹਿਣ ਵੀ ਸੂਰ ਨੂੰ ਮਾਰਨ ਵਾਲੇ ਨੂੰ ਵੀ ਮਾਰੋ।
ਦੇਖੋ ਜੀ, ਜਿੱਦਾਂ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਏਦਾਂ ਕਰਨਾ ਕਿ ਮੈਂ ਕਹਿੰਦਾ ਚਲੋ ਜਿਹੜੀ ਜਿਹੜੀ ਚੀਜ਼ ਤੇ ਪੈਨ ਲਾਉਣਾ ਜਿਹੜਾ ਗੌਰਮੈਂਟ ਸਾਰੀਆਂ ਤੇ ਲਾ ਦੇ, ਠੀਕ ਆ।
ਹਾਂਜੀ, ਪਰ
ਆਪਾਂ ਤੇ ਸਿਰਫ ਆਪਣੇ ਦੇਖੋ ਇਹ ਹੈਲੋ।
ਨਹੀਂ, ਮੇਰੀ ਹੁਣ ਦੇਖੋ, ਤੁਸੀਂ ਕਹਿੰਦੇ ਗਊ ਦੇ ਨਾਲ ਜਾਣੀ ਕਿ ਇੱਦਾਂ ਨਹੀਂ ਹੋਣਾ ਚਾਹੀਦਾ। ਗਊ, ਮੈਂ ਕਿਸੇ ਦਾ ਵਿਰੋਧੀ ਨਹੀਂ ਹੈ, ਕਿਉਂਕਿ ਸਾਰਿਆਂ ਦੇ ਵਿੱਚ ਖੁਦਾ ਵਸਦਾ, ਗਊ ਦੇ ਵਿੱਚ ਵੀ, ਸੂਰ ਦੇ ਵਿੱਚ ਵੀ, ਤੇ ਬੱਕਰੀ 'ਚ ਵੀ, ਤੇ ਮੁਰਗੇ 'ਚ ਵੀ,
ਹਾਂਜੀ। ਹਾਂਜੀ।
ਠੀਕ ਹੈ ਜੀ। ਹੁਣ ਦੇਖੋ, ਗਾਈਆਂ ਦੇ ਨਾਲ, ਗਾਈਆਂ ਨੂੰ ਗੌਰਮੈਂਟ ਕਹਿੰਦੀ ਵੀ ਨਾ ਮਾਰੋ, ਤੇ ਗਾਈਆਂ ਦੇ ਨਾਲ ਕਿੰਨੇ ਵੀਰ ਐਕਸੀਡੈਂਟ ਹੋ ਕੇ ਬਗਾਨੇ ਪੁੱਤ ਮਰਦੇ ਆ।
ਹਾਂਜੀ।
ਜੇ ਗਊ ਨਹੀਂ, ਇੱਕ ਮਿੰਟ, ਮੇਰੀ ਗੱਲ ਮੇਰੀ ਗੱਲ ਪੂਰੀ ਹੋ ਲੈਣ ਦਿਓ ਵੀਰ ਜੀ, ਮੇਰੀ ਗੱਲ ਪੂਰੀ ਮੇਰੀ ਗੱਲ ਪੂਰੀ ਹੋ ਲੈਣ ਦਿਓ, ਮੇਰੀ ਗੱਲ ਪੂਰੀ ਹੋ ਲੈਣ ਦਿਓ।
ਉਹਦੇ ਵਾਸਤੇ ਪੰਜਾਬ ਗੌਰਮੈਂਟ ਨੇ ਕਰਿਆ, ਸੈਂਟਰ ਗੌਰਮੈਂਟ ਹਾਂਜੀ, ਉਹਦੇ ਵਾਸਤੇ ਸੈਂਟਰ ਗੌਰਮੈਂਟ।
ਜੇ ਇਹ ਗੌਰਮੈਂਟ ਕਹਿੰਦੀ ਆ ਵੀ ਗਊ ਨੂੰ ਨਾ ਮਾਰੋ, ਤਾਂ ਗਊ ਨੂੰ ਸੰਭਾਲੋ ਫਿਰ,
ਹਾਂਜੀ।
ਗਊ ਦੀ ਸੰਭਾਲ ਕਰੋ। ਕਚਰੇ ਦੇ ਮੂੰਹ ਮਾਰਦੀ ਫਿਰਦੀ ਆ, ਲੋਕਾਂ ਤੋਂ ਡਾਂਗਾ ਖੜਦੀ ਫਿਰਦੀ ਆ।
ਹਾਂਜੀ।
ਜਿਹੜੇ ਬੰਦੇ ਕਹਿੰਦੇ ਆ ਵੀ ਗਊ ਨੂੰ ਨਾ ਮਾਰੋ, ਉਹ ਸੰਭਾਲੋ ਗਊ ਨੂੰ ਫਿਰ।
ਹਾਂਜੀ।
ਹੁਣ ਕਿਸਾਨ ਵੀਰ ਛੇ ਛੇ ਮਹੀਨੇ ਜਾਗ ਜਾਗ ਕੇ ਆਪਣੀਆਂ ਫਸਲਾਂ ਪਕਾਉਂਦੇ ਆ, ਤੇ ਕਿੰਨੀਆਂ ਨੁਕਸਾਨ ਹੋ ਰਹੀਆਂ ਆ ਵੀਰ,
ਹਾਂਜੀ। ਹਾਂਜੀ।
ਦੱਸੋ ਮੈਨੂੰ। ਤਾਂ ਫਿਰ ਕੀ ਕਰਨ ਲੋਕੀ ਗਾਈਆਂ ਦਾ ਇਸ ਗੱਲ ਦਾ ਮਸਲੇ ਦਾ? ਠੀਕ ਆ, ਤੁਸੀਂ ਕਹਿੰਦੇ ਵੀ ਗਊ ਗਊ ਮਾਂ ਆ ਤੁਹਾਡੀ, ਕਿ ਤੁਹਾਨੂੰ ਮੁਬਾਰਕ, ਪਰ ਇਸ ਮਸਲੇ ਦਾ ਹੱਲ ਕੱਢੋ ਵੀਰ। ਇਹਦਾ ਮਸਲੇ ਦਾ ਹੱਲ ਇਹ ਨਹੀਂ ਵੀ ਜੇ ਕੋਈ ਗਊ ਦੇ ਡੰਡਾ ਮਾਰਦਾ ਤਾਂ ਅਸੀਂ ਉਹਨੂੰ ਜਾਨੋਂ ਮਾਰ ਦਈਏ।
ਹਾਂਜੀ।
ਰਹੀ ਗੱਲ ਸੰਤਾਂ ਦੀ, ਸੰਤ ਰਹੀ ਗੱਲ ਸੰਤਾਂ ਦੀ, ਤੁਸੀਂ ਸੰਤਾਂ ਨੂੰ ਅੱਤਵਾਦੀ ਕਹਿੰਦੇ ਆ।
ਹੈਲੋ।
ਤੁਸੀਂ ਵੀਡੀਓ ਦੇ ਵਿੱਚ ਸੰਤਾਂ ਨੂੰ ਅੱਤਵਾਦੀ ਕਿਹਾ, ਨਾ ਕਿ ਉਹ ਅੱਤਵਾਦੀ ਸੀਗੇ, ਉਹ ਨਾ ਉਹ ਅੱਤਵਾਦੀ ਸੀਗੇ।
ਹਾਂਜੀ
ਤੁਸੀਂ ਇੱਕ ਵੀ ਦੱਸ ਦਿਓ ਜਿੱਥੇ ਸੰਤਾਂ ਨੇ ਹਿੰਦੂਆਂ ਦੇ ਖਿਲਾਫ ਕੋਈ ਕੰਮ ਕੀਤਾ ਹੋਵੇ, ਨਹੀਂ ਤਾਂ ਮੈਂ ਦੱਸ ਦਿੰਦਾ ਸੰਤਾਂ ਨੇ ਹਿੰਦੂਆਂ ਦਾ ਕਿੰਨਾ ਫਾਇਦਾ ਕੀਤਾ, ਕਿੱਥੇ ਕਿੱਥੇ ਸੰਤਾਂ ਨੇ ਹਿੰਦੂਆਂ ਦੀ ਮਦਦ ਕੀਤੀ ਆ ਵੀਰ।
ਹਾਂਜੀ
ਇਸ ਕਰਕੇ ਸਾਨੂੰ ਆਪਣੇ ਜਿਹੜੇ ਧਾਰਮਿਕ ਮਸਲੇ ਆ, ਸਾਡੇ ਜਿਹੜੇ ਸ਼ਹੀਦ ਆ, ਠੀਕ ਹੈ ਜੀ, ਦੇਖੋ ਕਦੀ ਵੀ ਕਿਸੇ ਸਿੱਖ ਨੇ ਸਿੱਖ ਨੇ ਜਿਹੜਾ ਸਹੀ ਸਿੱਖ ਹੋਊਗਾ, ਕਦੀ ਵੀ ਨਾ ਤਾਂ ਕਦੀ ਰਾਮ ਦੀ ਫੋਟੋ ਨੂੰ ਕੋਈ ਗਲਤ ਤਰੀਕੇ ਨਾਲ ਪੇਸ਼ ਕੀਤਾ ਹੋਊਗਾ, ਨਾ ਕਿਸੇ ਹੋਰ ਨਾ ਹੋਰ ਕਿਸੇ ਪੀਰ ਪੈਗੰਬਰ ਦੀ ਦੇਵੀ ਦੇਵਤੇ ਨਾਲ ਕੋਈ ਛੇੜਖਾਨੀ ਕੀਤੀ।
ਹਾਂਜੀ।
ਠੀਕ ਹੈ ਜੀ। ਸਿੱਖ ਦਾ ਫਰਜ਼ ਆ ਸਿੱਖਣਾ, ਸਿਖਾਉਣਾ ਫਰਜ਼ ਨਹੀਂ ਹੈ, ਸਿੱਖਣਾ ਫਰਜ਼ ਆ। ਪਰ ਇਹਦਾ ਮੈਂ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਕਰਦਾ, ਜਿਹੜਾ ਤੁਸੀਂ ਸੰਤਾਂ ਨੂੰ ਕਹਿੰਦੇ ਅੱਤਵਾਦੀ ਅੱਤਵਾਦੀ, ਉਹ ਅੱਤਵਾਦੀ ਨਹੀਂ ਸੀ। ਜੇ ਤੁਸੀਂ ਉਹਨੂੰ ਅੱਤਵਾਦੀ ਕਹਿੰਦੇ ਆ ਹਨਾ, ਤੇ ਵੀਰ ਜੀ ਸਾਡੇ ਘਰ ਦੇ ਉੱਤੇ ਕੋਈ ਚੜ੍ਹ ਕੇ ਆਵੇ ਤਾਂ ਅਸੀਂ ਉਹਨੂੰ ਜਵਾਬ ਨਾ ਦਈਏ ਤਾਂ ਸਾਡੇ ਤੋਂ ਵੱਡਾ ਨਮਰਦ ਨਹੀਂ ਕੋਈ ਹੋ ਸਕਦਾ।
ਅੱਛਾ ਜੀ। ਹਾਂਜੀ
ਸਾਡੇ ਦਰਬਾਰ ਸਾਹਿਬ ਤੇ ਇਹਨਾਂ ਨੇ ਟੈਂਕਾਂ ਤੋਪਾਂ ਚਾੜੇ, ਕਿਉਂ ਚਾੜੇ ਇਹਨਾਂ ਨੇ?
ਹਾਂਜੀ।
ਜੇ ਸਾਡੇ ਅਕਾਲ ਤਖਤ ਤੇ ਇਹ ਟੈਂਕਾਂ ਤੋਪੇ ਚਾੜਨਗੇ ਤਾਂ ਅਸੀਂ ਮੂਹਰੇ ਬੈਠੇ ਰਵਾਂਗੇ। ਹੁਣ ਤੁਹਾਡੇ ਘਰ ਦੇ ਉੱਤੇ ਮੈਂ ਚੜ੍ਹ ਕੇ ਆ ਜਾਵਾਂ ਤਾਂ ਤੁਸੀਂ ਮੂਹਰੇ ਬੈਠੇ ਰਹੋਗੇ? ਦੱਸੋ ਮੈਨੂੰ ਪਹਿਲਾਂ।
ਨਹੀਂ ਨਹੀਂ।
ਫਿਰ ਤੁਸੀਂ ਅੱਤਵਾਦੀ ਕਿਉਂ ਕਹਿੰਦੇ ਸੰਤਾਂ ਨੂੰ ਵੀਰ?
ਠੀਕ ਠੀਕ।
ਇੱਕ ਵੀ ਤੁਸੀਂ ਦੱਸ ਦਿਓ ਵੀ ਜਾਣੀ ਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਕਿਸੇ ਵੀ ਜਾਣੀ ਕਿ ਧਰਮ ਦੀ ਨਿਖੇਧੀ ਕੀਤੀ ਹੋਵੇ, ਕਿਤੇ ਵੀ ਉਹ ਜਾਣੀ ਕਿ ਕਿਸੇ ਵੀ ਧਰਮ ਦੇ ਖਿਲਾਫ ਉਹ ਬੋਲਦੇ ਹੋਣ, ਬਾਕੀ ਕੰਮ ਕਰਨਾ ਤਾਂ ਬਹੁਤ ਦੂਰ ਆ, ਕਿਤੇ ਵੀ ਇੱਕ ਪੁਆਇੰਟ ਦੇ ਦਿਓ ਕਿਤੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਕਿਸੇ ਵੀ ਧਰਮ ਦੇ ਖਿਲਾਫ ਬੋਲਦੇ, ਮੈਨੂੰ ਇੱਕ ਵੀ ਤੁਸੀਂ ਦੱਸ ਦਿਓ।
ਚਲੋ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਠੀਕ ਹੈ ਜੀ। ਹੈਲੋ।
ਹਾਂਜੀ ਹਾਂਜੀ
ਹਾਂਜੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਚਲੋ ਅਸੀਂ ਇੱਕ ਵਿਚਾਰ ਸਾਂਝੇ ਕਰ ਰਹੇ, ਮੈਂ ਕਹਿ ਰਿਹਾ ਹਾਂ ਚਲੋ ਤੁਸੀਂ ਕਹਿੰਦੇ ਜੀ ਉੱਥੇ ਹਮਲਾ ਕੀਤਾ ਵਾ, ਚਲੋ ਉਹਦੇ ਰਾਜਨੀਤਿਕ ਗੌਰਮੈਂਟ ਨੇ ਕਰਾਇਆ, ਮੰਨ ਲਓ ਕਾਂਗਰਸ ਨੇ ਕਰਾਇਆ ਹਮਲਾ, ਲਾ ਲਓ ਸੋਨੀਆ ਗਾਂਧੀ, ਉਹ ਇੰਦਰਾ ਗਾਂਧੀ ਹੋਰਾਂ ਨੇ, ਠੀਕ ਆ।
ਹਾਂਜੀ ਹਾਂਜੀ ਬਿਲਕੁਲ ਜੀ।
ਪਰ ਜਦੋਂ ਉੱਥੇ ਹਮਲਾ ਹੋਇਆ ਤੇ ਉਹਨਾਂ ਉਹਦੇ 'ਚ ਕਿਹਾ ਗਿਆ ਆਰਟੀਆਈ ਪਾ ਕੇ ਵੀ ਕਾਗਜ਼ ਕਢਾ ਸਕਦੇ ਹੋ ਅੱਜ ਦੀ ਡੇਟ 'ਚ ਵੀ, ਕਿ ਉੱਥੇ ਕਿਹਾ ਕਿ ਇਹ ਆਤੰਕਵਾਦੀ ਨੂੰ ਮਾਰਿਆ ਵਾ, ਪਿੰਡਾਂ ਵਾਲਾ ਆਤੰਕਵਾਦੀ ਸੀ। ਉਹਦੇ 'ਚ ਇਹ ਲਿਖ ਰੀਜ਼ਨ ਦਿੱਤਾ ਗਿਆ ਉਹਨਾਂ ਨੇ ਆਰਮੀ ਕੋਲ, ਜਿਹੜੀ ਆ ਇੰਡੀਅਨ ਆਰਮੀ ਨੇ ਦਿੱਤਾ ਵਾ ਉਹਦੀ ਆਰਟੀਆਈ ਤੋਂ ਮੈਂ ਤੁਹਾਨੂੰ ਵਟਸਐਪ ਤੇ।
ਵੀਰ ਜੀ ਦੇਖੋ, ਤੁਸੀਂ ਆਪਾਂ ਗੌਰਮੈਂਟਾਂ ਜਿਹੜੀਆਂ ਹਮੇਸ਼ਾ ਹੀ ਇਹ ਜਾਣੀ ਕਿ ਚਾਲਾਂ ਖੇਡਦੀਆਂ ਆ,
ਹੈਲੋ। ਹਾਂਜੀ।
ਗੌਰਮੈਂਟਾਂ ਹਮੇਸ਼ਾ ਚਾਲਾਂ ਖੇਡਦੀਆਂ। ਹੁਣ ਦੇਖੋ, ਜੇ ਹੁਣ ਸਾਡੇ ਦਰਬਾਰ ਸਾਹਿਬ ਤੇ ਕੋਈ ਚੜ੍ਹ ਕੇ ਆਇਆ ਤੇ ਉਹਦਾ ਜਵਾਬ ਦੇਣਾ ਸਾਡਾ ਫਰਜ਼ ਸੀ ਕਿ ਨਹੀਂ ਸੀ?
ਨਹੀਂ ਚਲੋ ਤੁਹਾਡਾ ਫਰਜ਼ ਸੀ, ਪਰ ਮੈਂ ਕਿਹਾ ਕਿ ਜਿਹੜਾ
ਇੱਕ ਮਿੰਟ ਮੇਰੀ ਗੱਲ ਸੁਣੋ, ਇੱਕ ਮਿੰਟ, ਮੈਂ ਮੈਂ ਤੁਹਾਡੇ ਨਾਲ ਗੱਲ ਕਰਦਾ। ਹੁਣ ਸਾਡੇ ਅਕਾਲ ਤਖਤ ਸਾਹਿਬ ਤੇ ਇੰਡੀਆ ਦੀ ਫੋਰਸ ਚੜ੍ਹ ਕੇ ਆਈ, ਸੰਤਾਂ ਨੇ ਉਹਦਾ ਜਵਾਬ ਦਿੱਤਾ ਤੇ ਉਹ ਅੱਤਵਾਦੀ ਹੋ ਗਏ। ਤੇ ਅੱਜ ਦੀ ਗੌਰਮੈਂਟ ਜਿਹੜੀ ਸਿੱਖਾਂ ਦੇ ਨਾਲ ਧੱਕਾ ਕਰਦੀ ਆ, ਇਹ ਸਤਵਾਦੀ ਹੋ ਗਈ ਵੀਰ।
ਕੀ ਧੱਕਾ ਹੋ ਰਿਹਾ ਦੱਸੋ? ਕੋਈ ਧੱਕਾ ਨਹੀਂ ਹੋ ਰਿਹਾ।
ਆਹ ਜਿਹੜੇ ਹੁਣ ਸਾਡੇ ਸਿੰਘ ਫੜੇ ਆ, ਉਹਨਾਂ ਦੀਆਂ ਜ਼ਮਾਨਤਾਂ ਜਾਣੀਆਂ ਜਾਣੀਆਂ ਸਾਰੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ, ਉਹਨਾਂ ਨੂੰ ਕਿਉਂ ਨਹੀਂ ਛੱਡਦੇ?
ਨਹੀਂ ਨਹੀਂ, ਜਿਨ੍ਹਾਂ ਨੇ ਦੇਖੋ ਸਜ਼ਾਵਾਂ ਵੀ ਕਹਿੰਦੇ ਪੂਰੀਆਂ ਹੋ ਗਈਆਂ ਵਾ, ਇਹ ਆਪਣੇ ਪਿੰਡ ਤੇ ਉਹਨੂੰ ਮਾਰਿਆ ਵਾ। ਮੰਨ ਲਓ ਕਿਸੇ ਦਾ ਬੰਦਾ ਕਤਲ ਕਰੇ ਜਾਂ ਕੁਝ ਕਰੇ, ਉਹਨੂੰ ਸਜ਼ਾ ਮਿਲਣੀ ਚਾਹੀਦੀ ਕਿ ਨਹੀਂ ਮਿਲਣੀ ਚਾਹੀਦੀ?
ਸਜ਼ਾ ਮਿਲਣੀ ਚਾਹੀਦੀ, ਸਜ਼ਾ ਪੂਰੀ ਹੋ ਗਈ, ਉਸ ਤੋਂ ਬਾਅਦ ਛੱਡਣਾ ਚਾਹੀਦਾ ਕਿ ਨਹੀਂ ਛੱਡਣਾ ਚਾਹੀਦਾ ਜੀ?
ਇਸ ਤੋਂ ਬਾਅਦ ਛੱਡਣਾ ਚਾਹੀਦਾ, ਜਿਹਨਾਂ ਨੂੰ ਫਾਂਸੀ ਦੀ ਸਜ਼ਾ ਹੋਈ ਉਹਨੂੰ ਫਾਂਸੀ ਦੇਣੀ ਚਾਹੀਦੀ ਹੈ। ਤੁਸੀਂ ਆਪ ਸਮਝਦਾਰ ਹੋ।
ਫਾਂਸੀ ਦੇਣੀ ਚਾਹੀ ਫਾਂਸੀ ਦੇਣੀ ਚਾਹੀਦੀ ਆ, ਪਰ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ ਉਹਨਾਂ ਨੂੰ ਕਿਉਂ ਨਹੀਂ ਛੱਡਦੇ? ਹੁਣ ਉਹ ਭੁੱਲਰ ਸਾਹਿਬ ਆ, ਉਹਨਾਂ ਨੂੰ ਕਿਉਂ ਨਹੀਂ ਛੱਡਦੇ? ਕਿੰਨੀ ਉਹਨਾਂ ਨੂੰ ਫਾਂਸੀ ਤਾਂ ਨਹੀਂ ਨਾ, ਕਿੰਨੇ ਸਾਲ ਹੋ ਗਏ ਉਹਨਾਂ ਦੀ ਸਜ਼ਾ ਪੂਰੀ ਹੋਈ ਨੂੰ ਵੀਰ?
ਤੁਸੀਂ ਮੁੱਦਾ ਚਲੋ, ਤੁਸੀਂ ਬਹੁਤ ਸੁਪਰੀਮ ਕੋਰਟ ਹਾਈ ਕੋਰਟ 'ਚ ਜਾਓ ਇਸ ਮੁੱਦੇ ਤੇ, ਕਿਉਂ ਨਹੀਂ ਜਾ ਰਹੇ?
ਇਹ ਉਹਨਾਂ ਦੀਆਂ ਹੀ ਕਾਰਨਾਮੇ ਆ, ਉਹਨਾਂ ਦੇ ਹੀ। ਇਹੀ ਕਹਿੰਦੇ ਆ ਵੀ ਜਾਣੀ ਕਿ ਇੰਡੀਆ ਦੇ ਵਿੱਚ ਦੋ ਕਾਨੂੰਨ ਆ,
ਹਾਂਜੀ
ਬਹੁਤੀ ਗਿਣਤੀ ਵਾਸਤੇ ਹੋ ਰਿਹਾ ਤੇ ਥੋੜ੍ਹੀ ਗਿਣਤੀ ਵਾਸਤੇ ਹੋ ਰਿਹਾ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਆ ਵੀ ਜਾਣੀ ਕਿ ਸਿੱਖ ਜਿਹੜੇ ਆ ਕਦੀ ਵੀ ਕਿਸੇ ਦਾ ਮਾੜਾ ਨਹੀਂ ਕਹਿੰਦੇ, ਉਹ ਹਮੇਸ਼ਾ ਦੋ ਟਾਈਮ ਅਰਦਾਸ ਕਰਦੇ ਆ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਫਿਰ ਸਿੱਖਾਂ ਦੇ ਵੈਰੀ ਕਿਉਂ ਬਣੇ ਆ ਜੀ?
ਗੱਲ ਕਹਿ ਰਹੇ। ਹਾਂਜੀ ਹਾਂਜੀ, ਮੈਂ ਕਿਹਾ ਗੱਲ ਕੀ ਕਹਿ ਰਹੇ ਹੋ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਠੀਕ ਹੈ ਜੀ।
ਹਾਂਜੀ, ਫਿਰ ਸਿੱਖ
ਜਦੋਂ ਵੀ ਕੋਈ ਮੰਨ ਲਓ ਪੰਜ, ਹੈਲੋ,
ਹਾਂਜੀ ਹਾਂਜੀ
ਅਸੀਂ ਪੰਜ ਜੂਨ ਨੂੰ ਅੰਮ੍ਰਿਤਸਰ ਗਏ ਸੀ ਰਮਾਇਣ ਕਥਾ ਦਾ ਉੱਥੇ ਭੋਗ ਪਾਉਣ ਵਾਸਤੇ, ਠੀਕ ਹੈ ਜੀ। ਅਸੀਂ ਇਹ ਸਿੱਖ ਧਰਮ ਦੇ ਵਿਰੋਧ ਵਿੱਚ ਗਏ
ਅੰਮ੍ਰਿਤਸਰ ਕਿੱਥੇ ਜੀ? ਅੰਮ੍ਰਿਤਸਰ ਕਿਹੜੀ ਜਗ੍ਹਾ ਜੀ?
ਦੁਰਗਿਆਣਾ ਮੰਦਿਰ 'ਚ, ਦੁਰਗਿਆਣਾ ਮੰਦਿਰ।
ਅੱਛਾ ਜੀ।
ਹਾਂਜੀ, ਉੱਥੇ ਗਏ ਤੇ ਉੱਥੇ ਸਾਡੀਆਂ ਗੱਡੀਆਂ ਦੇ ਸ਼ੀਸ਼ੇ ਤੋੜਤੇ। ਅਸੀਂ ਤੇ ਕੋਈ ਖਾਲਿਸਤਾਨ ਦੇ ਖਿਲਾਫ ਨਹੀਂ ਗਿਆ, ਨਾ ਹੀ ਭਿੰਡਰਾਂਵਾਲੇ ਦੇ ਖਿਲਾਫ ਗਿਆ। ਸਾਨੂੰ ਇਹ ਨਹੀਂ ਹੈ ਕਿ ਅਸੀਂ ਆਪਣੇ ਮੰਦਿਰ 'ਚ ਜਾ ਕੇ ਪੂਜਾ ਕਰ ਸਕੀਏ ਜਾਂ ਰਮਾਇਣ ਦਾ ਪਾਠ ਦਾ ਭੋਗ ਪਾ ਸਕੀਏ, ਸਾਨੂੰ ਉਹਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ। ਦੱਸੋ ਇਹ ਸਾਡੇ ਨਾਲ ਕਿਉਂ ਕੀਤਾ ਜਾਂਦਾ ਵਾ? ਦੱਸੋ।
ਵੀਰ ਜੀ ਮੇਰੀ ਗੱਲ ਸੁਣੋ, ਇਹ ਮੇਰੀ ਗੱਲ ਸੁਣੋ, ਮੇਰੀ ਮੇਰੀ ਗੱਲ ਸੁਣੋ, ਤੁਸੀਂ ਤੁਸੀਂ ਕਦੇ ਜਾਣੀ ਕਿ ਇਹ ਗੱਲ ਕੀਤੀ ਆ ਵੀ ਜਿੱਥੇ ਸਾਡਾ ਜਾਣੀ ਕਿ ਕੋਈ ਪ੍ਰੋਗਰਾਮ ਚੱਲਦਾ ਹੋਵੇ ਗੁਰੂ ਘਰ ਦੇ ਵਿੱਚ, ਕੋਈ ਸ਼ਹੀਦੀ ਦਿਹਾੜਾ ਮਨਾਉਂਦੇ ਆ ਜਾਂ ਕੋਈ ਗੁਰਪੁਰਬ ਮਨਾਉਂਦੇ ਆ, ਤੁਸੀਂ ਇੱਕ ਤੁਸੀਂ ਆਪਣਾ ਕਿਹਾ ਆ ਵੀ ਮੈਂ ਜਾਣੀ ਕਿ ਇੱਕ ਪੱਕਾ ਹਿੰਦੂ ਆ ਤੇ ਹਿੰਦੂ ਬਣ ਕੇ ਮੈਂ ਜਾਣੀ ਕਿ ਮਰਨਾ ਚਾਹੁੰਦਾ ਆ, ਤੁਹਾਡਾ ਜਿਹੜਾ ਮਸਲਾ ਮੇ ਫੈਸਲਾ ਆ, ਠੀਕ ਆ, ਮੁਬਾਰਕ ਆ ਵੀਰ, ਬਹੁਤ ਵਧੀਆ ਖਿਆਲ ਆ, ਆਪਣੇ ਧਰਮ ਦੇ ਵਿੱਚ ਪੱਕੇ ਰਹਿਣਾ ਚਾਹੀਦਾ ਬੰਦੇ ਨੂੰ, ਠੀਕ ਹੈ ਜੀ।
ਕਹਿੰਦੇ ਵੀ ਖਾਲਿਸਤਾਨ, ਅਸੀਂ ਉਹਨਾਂ ਦੇ ਖਿਲਾਫ ਗੱਲ ਨਹੀਂ ਕੋਈ।
ਤੁਸੀਂ ਇਹ ਕਰ ਸਕਦੇ ਆ ਵੀ ਸਾਡਾ ਕਿਤੇ ਗੁਰਪੁਰਬ ਚੱਲਦਾ ਹੋਵੇ ਤਾਂ ਤੁਸੀਂ ਉੱਥੇ ਜਾ ਕੇ ਉਹ ਪ੍ਰੋਗਰਾਮ ਨੂੰ ਸਾਡੇ ਨੂੰ ਖਰਾਬ ਕਰੋ?
ਨਹੀਂ ਨਹੀਂ ਜੀ, ਇਹ ਤਾਂ ਤੁਹਾਡਾ ਤੁਹਾਡਾ ਪ੍ਰੋਗਰਾਮ ਚੱਲਦਾ ਤਾਂ ਚੱਲਦਾ ਸੀ।
ਨਹੀਂ ਕਰ ਸਕਦੇ ਹਨਾ, ਤੇ ਨਹੀਂ ਕਰ ਸਕਦੇ ਤਾਂ ਵੀਰ ਇਹ ਜਾਣੀ ਕਿ ਸਿੱਖ ਵੀ ਨਹੀਂ ਕਦੀ ਕਰ ਸਕਦਾ ਵੀ ਜਾਣੀ ਕਿ ਜਿੱਥੇ ਹਿੰਦੂ ਵੀਰ ਪੂਜਾ ਕਰਦੇ ਹੋਣ ਉੱਥੇ ਜਾ ਕੇ ਕੋਈ ਕੀਤੀ ਜਾਵੇ। ਪਰ ਇਹ ਜਿਹੜੇ ਕੁਛ ਏਜੰਸੀਆਂ ਦੇ ਬੰਦੇ ਆ ਵੀਰ, ਉਹ ਸਿੱਖਾਂ ਦਾ ਨਾਂ ਖਰਾਬ ਕਰਦੇ ਆ। ਹੁਣ ਤੁਸੀਂ ਆ ਥੋੜੇ ਦਿਨ ਦੀ ਆਹ ਦੇਖਦੇ ਆ, ਇੱਕ ਮਿੰਟ, ਥੋੜੇ ਦਿਨ ਦੇ ਥੋੜੇ ਥੋੜੇ ਦਿਨਾਂ ਦੀ ਗੱਲ ਥੋੜੇ ਦਿਨਾਂ ਦੀ ਗੱਲ ਆ, ਇੱਕ ਮੰਦਿਰ ਦੇ ਵਿੱਚ ਇੱਕ ਹਿੰਦੂ ਮੁੰਡੇ ਨੇ ਬੁਰਕਾ ਪਾ ਕੇ ਉੱਥੇ ਗਊ ਦਾ ਮਾਸ ਸੁੱਟਿਆ, ਉਹਨੂੰ ਕੀ ਕਹੋਗੇ ਤੁਸੀਂ ਵੀਰ?
ਪੰਜਾਬ 'ਚ ਅਸੀਂ ਇੰਨਾ ਵਧੀਆ ਰਹਿ ਰਹੇ ਹਾਂ, ਹਾਂਜੀ, ਪੰਜਾਬ 'ਚ ਇੰਨਾ ਵਧੀਆ ਰਹਿ ਰਹੇ ਹਾਂ।
ਛਿੱਤਰ ਮਾਰਨਾ ਚਾਹੀਦਾ ਉਹਦੇ ਬੰਦੇ ਨੂੰ।
ਨਹੀਂ ਨਹੀਂ, ਫਿਰ ਇੱਥੋਂ ਤੁਸੀਂ ਕੀ ਕਹਿੰਦੇ ਆ ਵੀ ਸਾਰੇ ਕੰਮ ਜਿੰਨੇ ਵੀ ਜਾਣੀ ਕਿ ਹਿੰਦੂ ਧਰਮ ਦੇ ਵਿਰੁੱਧ ਹੋ ਰਹੇ ਆ ਉਹ ਸਿੱਖ ਕਰ ਰਹੇ ਆ, ਤੇ ਜਿਹੜੇ ਸਿੱਖਾਂ ਦੇ ਵਿਰੁੱਧ ਕੰਮ ਹੋ ਰਹੇ ਆ ਉਹ ਸਿਰਫ ਹਿੰਦੂ ਕਰ ਰਹੇ ਆ। ਇੱਥੋਂ ਸਾਨੂੰ ਸਮਝ ਨਹੀਂ ਲੱਗਦੀ ਵੀ ਇਹ ਜਿਹੜੀਆਂ ਗੌਰਮੈਂਟ ਏਜੰਸੀਆਂ ਆ ਇਹ ਸਾਨੂੰ ਆਪਸ ਵਿੱਚ ਲੜਾ ਰਹੀਆਂ ਆ।
ਨਹੀਂ ਨਹੀਂ, ਇਹ ਗੱਲ ਤਾਂ ਠੀਕ ਕਹਿ ਰਹੇ ਤੁਸੀਂ।
ਹੁਣ ਉਹ ਜਿਹੜਾ ਬੰਦਾ ਹਿੰਦੂ ਮੁੰਡਾ ਸੀਗਾ ਉਹ ਬੁਰਕਾ ਪਾ ਕੇ ਮੰਦਿਰ ਦੇ ਵਿੱਚ ਉਹਨੇ ਗਊ ਦਾ ਮਾਸ ਸੁੱਟਿਆ, ਤੇ ਇਹਦੇ ਤੋਂ ਕੀ ਅੰਦਾਜ਼ਾ ਤੁਸੀਂ ਲਾਉਂਦੇ ਆ ਵੀਰ?
ਨਹੀਂ ਨਹੀਂ, ਠੀਕ ਕਹਿ ਰਹੇ ਜੀ।
ਜਿਹੜੇ ਕੰਮ ਜਾਣੀ ਕਿ ਹਿੰਦੂ ਧਰਮ ਦੇ ਖਿਲਾਫ ਹੁੰਦੇ ਆ ਉਹ ਸਿੱਖ ਨਹੀਂ ਕਰਦੇ, ਤੇ ਜਿਹੜੇ ਸਿੱਖ ਧਰਮ ਦੇ ਖਿਲਾਫ ਹੁੰਦੇ ਆ ਉਹ ਜਾਣੀ ਕਿ ਕੋਈ ਵੀ ਜਿਹੜਾ ਸੱਚਾ ਹਿੰਦੂ ਹੋਊਗਾ ਉਹ ਕਦੇ ਨਹੀਂ ਕਰੂਗਾ। ਜਿਹੜੇ ਸੱਚੇ ਵੀਰ ਆ, ਹਿੰਦੂ ਆ ਜਾਂ ਮੁਸਲਮਾਨ ਆ, ਉਹ ਸਿੱਖ ਧਰਮ ਨੂੰ ਇੰਨੀ ਕੁ ਰਿਸਪੈਕਟ ਦਿੰਦੇ ਆ ਵੀਰ, ਬਹੁਤ ਦਿੰਦੇ ਆ। ਪਰ ਇਹ ਜੋ ਕੰਮ ਹੋ ਰਹੇ ਆ ਇਹ ਗੌਰਮੈਂਟਾਂ ਦੀਆਂ ਸ਼ਹਿਆਂ ਤੇ ਹੋ ਰਹੇ ਆ। ਆ ਹੁਣ ਰਾਮ ਰਹੀਮੇ ਨੂੰ ਸਾਡੇ ਜਥੇਦਾਰਾਂ ਨੇ, ਕੁੱਤਿਆਂ ਨੇ ਮਾਫ ਕੀਤਾ, ਕੀ ਗੱਲ ਇਹ ਮਾਫ ਕਰਨ ਦੇ ਲਾਇਕ ਹੈ? ਜਿਹੜਾ ਸਾਡੇ ਗੁਰੂ ਦਾ ਸਾਂਗ ਬਣਾ ਕੇ ਬਹਿ ਜਾਵੇ, ਗੁਰੂ ਦੀ ਬਰਾਬਰੀ ਕਰੇ, ਉਹ ਕਦੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਾਫ ਕੀਤਾ ਜਾ ਸਕਦਾ?
ਨਹੀਂ ਕੀਤਾ ਜਾ ਸਕਦਾ ਜੀ।
ਇਹਨਾਂ ਨੇ ਉਹ ਕੁੱਤਿਆਂ ਨੇ ਕੀਤਾ। ਜੇ ਉਹ ਜੇ ਹੁਣ ਦੇ ਟਾਈਮ ਤੇ ਹਰਗੋਬਿੰਦ ਪਾਤਸ਼ਾਹ ਹੁੰਦੇ, ਗੁਰੂ ਗੋਬਿੰਦ ਸਿੰਘ ਜੀ ਹੁੰਦੇ, ਤੇ ਕੀ ਗੱਲ ਇਹ ਬਚ ਜਾਂਦਾ? ਇਹਨੂੰ ਮਾਫ ਕਰਦੇ ਕਦੀ?
ਨਹੀਂ ਨਹੀਂ।
ਗੁਰੂ ਸਾਹਿਬ ਨੇ ਮਸੰਦਾਂ ਨੂੰ ਸਾੜਿਆ ਸੀ, ਤੇ ਇਹ ਵੀ ਹੁਣ ਜਿਹੜੇ ਪੰਜ ਛੇ ਬੈਠੇ ਆ ਸਾਡੇ ਤਖਤਾਂ ਦੇ ਉੱਤੇ ਜਥੇਦਾਰ ਅਖਵਾਉਂਦੇ ਆ, ਅਸੀਂ ਨਹੀਂ ਮੰਨਦੇ। ਅਸੀਂ ਹੁਣ ਇਹਨਾਂ ਨੂੰ ਕੁੱਤੇ ਕਹਿੰਦੇ ਆ, ਇਹ ਬਾਦਲ ਦੇ ਕੁੱਤੇ ਆ। ਠੀਕ ਆ ਜੀ, ਇਹ ਬਾਦਲ ਦੇ ਕੁੱਤੇ ਆ, ਇਹ ਮਸੰਦ ਬੈਠੇ ਆ ਤੇ ਸਾੜਨਾ ਇਹਨਾਂ ਨੂੰ ਵੀ ਆ। ਹੁਣ ਇਹਨਾਂ ਦੀ ਸਿਕਿਉਰਿਟੀ ਇਹਨਾਂ ਨੇ ਵਧਵਾ ਲਈ ਆ, ਤੇ ਜੇ ਇਹਨਾਂ ਨੂੰ ਇੰਨਾ ਹੀ ਡਰ ਆ ਤਾਂ ਫਿਰ ਇਦਾਂ ਦੇ ਕੰਮ ਕਰਦੇ ਕਿਉਂ ਆ ਇਹ?
ਠੀਕ ਕਹਿ ਰਹੇ ਤੁਸੀਂ।
ਬਾਕੀ ਮੇਰੀ ਇਹੀ ਤੁਹਾਨੂੰ ਬੇਨਤੀ ਆ ਵੀ ਵੀਰ ਆਪਾਂ ਆਪਸ ਵਿੱਚ ਲੜਨਾ ਛੱਡੀਏ,
ਠੀਕ ਠੀਕ
ਭੈਣ ਭਰਾਵਾਂ ਵਾਂਗੂ ਰਹੀਏ, ਤੇ ਇਹੀ ਸਭ ਤੋਂ ਵਧੀਆ ਇਨਸਾਨੀਅਤ ਇਹਨੂੰ ਕਹਿੰਦੇ ਆ। ਧਰਮ ਬਾਅਦ ਦੇ ਵਿੱਚ ਆ, ਪਹਿਲਾਂ ਇਨਸਾਨੀਅਤ ਆ।
ਠੀਕ ਕਹਿ ਰਹੇ ਜੀ।
ਮਹਾਰਾਜ ਕਹਿੰਦੇ ਆ ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ। ਠੀਕ ਆ ਜੀ, ਮਹਾਰਾਜ ਨੇ ਉੱਥੇ ਧਰਮ ਨੂੰ ਬੜਾ ਧਰਮ ਨਹੀਂ ਕਿਹਾ ਵੀ ਧਰਮ ਨੂੰ ਦੇਖੋ, ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ। ਠੀਕ ਹੈ ਜੀ।
ਠੀਕ ਹੈ ਜੀ।
ਹੁਣ ਮੇਰੇ ਖੂਨ ਮੇਰੇ ਮੈਨੂੰ ਮੈਨੂੰ ਮੇਰੇ ਘਰਦਿਆਂ ਨੇ ਦੱਸਿਆ ਵੀ ਅਸੀਂ ਸਿੱਖ ਹਾਂ, ਤਾਂ ਤਾਂ ਹੀ ਮੈਨੂੰ ਪਤਾ ਲੱਗਾ ਵੀ ਅਸੀਂ ਸਿੱਖ ਵਾਂ, ਅਸੀਂ ਸਿੱਖ ਧਰਮ ਦੇ ਵਿੱਚ ਜਨਮ ਲਿਆ, ਸਾਡਾ ਫਰਜ਼ ਬਣਦਾ ਆ ਵੀ ਅਸੀਂ ਸਿੱਖ ਬਣੀਏ, ਪਰ ਸਿੱਖ ਬਣੀਏ ਅਸੀਂ, ਪਾਪੀ ਨਾ ਬਣੀਏ।
ਠੀਕ ਕਹਿ ਰਹੇ ਹੋ, ਠੀਕ ਹੈ ਜੀ।
ਇਸ ਕਰਕੇ ਇੰਨੀਆਂ ਕੁ ਵੀਰ ਬੇਨਤੀਆਂ ਆ। ਮੈਂ ਰਾਤੀ ਜਿਹੜਾ ਮੈਂ ਫੋਨ ਕੀਤਾ ਸੀ ਉਹ ਮੇਰਾ ਨੰਬਰ ਆ, ਠੀਕ ਹੈ ਜੀ, ਤੇ ਮੈਂ ਦੁਬਾਰਾ ਵੀ ਆਪਣਾ ਨੰਬਰ ਬੋਲ ਦਿੰਦਾ ਆ, ਜ਼ੀਰੋ ਜ਼ੀਰੋ ਨੌ ਸੌ ਤਿਹੱਤਰ ਛੱਤੀ ਸੰਤਾਲੀ ਅੜਤਾਲੀ ਜ਼ੀਰੋ ਜ਼ੀਰੋ ਮੇਰਾ ਨੰਬਰ ਆ ਵੀਰ। ਜਿਵੇਂ ਵੀ ਜਦੋਂ ਵੀ ਕੋਈ ਗੱਲ ਕਰਨੀ ਹੋਈ ਤਾਂ ਮੈਨੂੰ ਮਾੜੇ ਜਿਹਾ ਮਿਸ ਕਾਲ ਕਰ ਦੇ, ਮੈਂ ਤੈਨੂੰ ਖੁਦ ਫੋਨ ਕਰੂੰਗਾ।
ਓਕੇ ਜੀ।
ਠੀਕ ਹੈ ਜੀ। ਤੇ ਬਾਕੀ ਮੇਰੀ ਇਹ ਵੀ ਹੱਥ ਬੰਨ੍ਹ ਕੇ ਬੇਨਤੀ ਆ, ਸੰਤਾਂ ਦੇ ਖਿਲਾਫ ਨਾ ਬੋਲੋ। ਉਹਨਾਂ ਨੇ ਕੋਈ ਵੀ ਇਹੋ ਜਿਹਾ ਮਾੜਾ ਕੰਮ ਨਹੀਂ ਕੀਤਾ, ਕਿਸੇ ਧਰਮ ਦੇ ਖਿਲਾਫ ਉਹਨਾਂ ਨੇ ਮਾੜਾ ਕੰਮ ਨਹੀਂ ਕੀਤਾ। ਪਰ ਜੇ ਆਪਣੇ ਧਰਮ ਨੂੰ ਬਚਾਉਣਾ ਤੁਸੀਂ ਅੱਤਵਾਦੀ ਕਹਿੰਦੇ ਆ, ਤਾਂ ਵੀਰ ਉਹ ਅੱਤਵਾਦੀ ਯਾਨੀ ਕਿ ਅਸੀਂ ਹਮੇਸ਼ਾ ਰਵਾਂਗੇ। ਜੇ ਆਪਣੇ ਧਰਮ ਨੂੰ ਬਚਾਉਣ ਦੀ ਖਾਤਰ ਸਾਨੂੰ ਜਾਨਾਂ ਵਾਰ ਕੇ ਵੀ ਅੱਤਵਾਦੀ ਕਹਾਉਣਾ ਪੈਂਦਾ ਹੈ ਤੇ ਸਿਰ ਮੱਥੇ ਆ।
ਠੀਕ ਠੀਕ ਠੀਕ
ਠੀਕ ਹੈ ਜੀ,
ਠੀਕ ਹੈ ਜੀ, ਠੀਕ ਹੈ।
ਚਲੋ ਠੀਕ ਆ ਵੀਰ ਜੀ। ਬਾਕੀ ਜੇ ਕੋਈ ਤੁਹਾਡੇ ਮਨ ਨੂੰ ਗੱਲ ਮੇਰੀ ਕੌੜੀ ਲੱਗੀ ਹੋਵੇ ਤਾਂ ਮੈਂ ਮਾਫੀ ਮੰਗਦਾ ਆ, ਪਰ ਇਹ ਜੋ ਵੀ ਹੈ ਇਹ ਸੱਚਾਈ ਆ, ਤੁਸੀਂ ਵੀ ਜਰਾ ਕੁ ਗੌਰ ਨਾਲ ਵਿਚਾਰ ਲਈਓ ਵੀਰੇ।
ਠੀਕ ਹੈ ਜੀ, ਠੀਕ।
ਓਕੇ ਵੀਰੇ, ਮਿਹਰਬਾਨੀ ਜੀ। ਓਕੇ।